ਆਪਾਂ ਗੱਲ ਦੀ ਗੱਲ ਅੱਗ ਦੀ ਕਰਦੇ ਸੀ।
ਹਾਂਜੀ, ਆਲੂ, ਹਾਂ, ਵੀ ਸਟਾਰਟਿੰਗ ਜਿਵੇਂ ਅੱਗ ਆਪਾਂ ਨਹੀਂ ਲਾਈ।
ਹਾਂ।
ਤੇ ਇਹਨੂੰ ਤੁਸੀਂ ਉਲਟਾਵੇਂ ਫੇਰਦੇ ਜਾਂ ਕਿਵੇਂ?
ਹਾਂ, ਅਲਟਾਵੇਂ। ਜਿਵੇਂ ਹੁਣ ਮੰਨ ਲਾ ਵੀ ਆਪਾਂ ਝੋਨਾ ਵੱਢਦੇ ਆ, ਝੋਨੇ ਦੇ ਮਗਰ ਹੀ ਆਪਾਂ ਮਲਚਰ ਚਲਾ ਦੇਣਾ।
ਮਗਰ ਹੀ।
ਮਗਰ ਹੀ ਇਹ ਝੋਨਾ ਵੱਢੀ ਜਾਣਾ ਕਮੈਨ ਨਾਲ, ਮਗਰ ਇੱਕ ਟਰੈਕਟਰ ਮਲਚਰ ਕਰੀ ਜਾਂਦਾ।
ਹਾਂਜੀ।
ਉਹਦੇ ਮਗਰ ਹੀ ਆਪਾਂ ਰੋਟਾਵੇਟਰ ਮਾਰ ਕੇ ਉਹ ਪਰਾਲੀ ਨੂੰ ਦੱਬ ਦੇਣਾ।
ਓਕੇ।
ਮਲਚਰ ਮਾਰਨ ਤੋਂ ਬਾਅਦ ਰੋਟਾਵੇਟਰ ਮਾਰ ਦੇਣਾ।
ਠੀਕ। ਉਹ ਬਾਈ ਜੀ ਤੇਜ਼ ਤੇਜ਼ ਮਾਰਦੇ ਹੋ ਜਾਂ ਜਮਾਂ ਮਤਲਬ ਜਿਵੇਂ ਆਪਾਂ ਪਹਿਲੇ 'ਚ ਨਾਰਮਲ ਜਿਹਾ?
ਨਹੀਂ, ਟਿਕਾ ਕੇ, ਜਿਵੇਂ ਆਮ ਮਾਰਦੇ ਆਪਾਂ ਜਿੰਦੇ ਰੋਟਾਵੇਟਰ ਨਾਰਮਲ, ਜਿਵੇਂ ਯਾਨੀ ਪਰਾਲੀ ਨੂੰ ਰਲਾਈ ਜਾਵੇ ਮਿੱਟੀ ਦੇ ਵਿੱਚ, ਬਸ ਟਿਕਾ ਕੇ ਕੰਮ ਕਰਨਾ, ਕਾਹਲੀ ਨਹੀਂ ਕਰਨੀ ਗੀ।
ਹਾਂ, ਠੀਕ ਹੈ ਜੀ।
2 ਦਿਨਾਂ ਬਾਅਦ ਤੁਸੀਂ ਉਹਨੂੰ ਪਲਾਉ ਕਰ ਸਕਦੇ ਹੋ।
ਕਿਉਂਕਿ ਉਹ ਮਾੜਾ ਮੋਟ ਵਿੱਚ।
ਬਾਈ, 2 ਦਿਨਾਂ ਬਾਅਦ ਪਰਾਲੀ ਵੈਸੇ ਹੀ ਗਲ ਜਾਂਦੀ ਆ। ਇਹ ਇਹੋ ਜਿਹੀ ਚੀਜ਼ ਆ, ਬਹੁਤ ਜ਼ਿਆਦਾ ਉਹਦੇ ਵਿੱਚ ਜਾਨ ਨਹੀਂ ਰਹਿੰਦੀ।
ਅੱਛਾ,
ਉਦੋਂ ਬਾਅਦ ਜੇ ਹਾਂ, ਕਿਉਂਕਿ ਚੱਲ ਆਪਾਂ ਤਾਂ ਕੀ ਕਰਦੇ, ਜਿਹੜੀ ਜੇ ਮੇਰੀ ਥੂੜੀ ਕੰਮ ਕਰਦੀ ਆ, ਮੈਂ ਮਲਚਰ ਤੋਂ ਬਾਅਦ ਰੋਟਾਵੇਟਰ ਮਾਰ ਦੇਣਾ।
ਹਾਂ, ਵੀ ਥੋੜੀ ਬਹੁਤੀ ਉਹ ਢਲ ਜਾਂਦੀ ਆ। ਹੂੰ ਹੂੰ
ਫਿਰ ਇੱਕ ਤਹਿ ਤੋੜ ਹਲ ਜਾਣਦਾ ਤੂੰ, ਜਿਹੜਾ ਸਿੰਗਲ ਹਲ ਹੁੰਦਾ, ਤਹਿ ਤੋੜ ਕਹਿੰਦੇ ਜਿਹਨੂੰ ਕਈ ਥਾਂ ਤੇ ਚੱਲੇ, ਹਾਂ, ਜਿਹਨਾਂ ਪਾਣੀ ਚੀਰਦਾ, ਕਈ ਉਹਨੂੰ ਤਹਿ ਤੋੜ ਵੀ ਕਹਿੰਦੇ, ਕਈ ਉਹਨੂੰ ਲੱਤ ਵੀ ਕਹਿੰਦੇ ਪੰਜਾਬੀ ਜੱਟਾਂ ਦੀ ਭਾਸ਼ਾ 'ਚ ਨਾ।
ਹੂੰ ਹੂੰ ਹਾਂ, ਜਿਹੜਾ ਥੱਲੇ ਤੱਕ ਚੱਲ ਜਾਂਦਾ। ਹੂੰ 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 ਲੱਤ ਹੀ ਕਹਿੰਦਾ, ਹਾਂ, ਸਭ ਕੋਈ ਕਹੀ ਜਾਂਦੇ।
ਆਪਾਂ ਉਹ ਮਾਰਦੇ ਆ ਤਹਿ ਤੋੜ ਮੂਹਰੇ, ਜਾਂ ਮੇਰੇ ਕੋਲ ਮਗਰੋਂ ਲੈਮਕਨ ਦੇ ਪਏ ਨੇ, ਹਾਂ, ਉਹ ਮਾਰ ਦੇਣੇ ਆ।
ਓਕੇ। ਹਾਂ, ਮੈਂ ਦੇਖ ਕੇ ਆਇਆ ਲੰਮੇ ਲੰਮੇ।
ਮਾਰ ਤੇ ਇੱਕ ਤਾਂ ਉਹਨਾਂ ਜਿਹੜਾ ਜਦੋਂ ਪਲਾਉ ਕਰਦੇ ਟਰੈਕਟਰ ਦਾ ਜ਼ੋਰ ਅੱਧਾ ਰਹਿ ਜਾਂਦਾ ਫਿਰ।
ਹਾਂ, ਵੀ ਉਹ ਕੁਛ ਹੱਦ ਤੱਕ ਪੋਲੀ ਕਰ ਦਿੰਦੇ ਆ।
ਹਾਂ, ਉਦੋਂ ਬਾਅਦ ਫਿਰ ਟਰੈਕਟਰ ਪਲਾਉ ਨੂੰ ਭੱਜਿਆ ਹੋਇਆ, ਪਲਾਉ ਮਾਰ ਦੇਣਾ, ਪਲਾਉ ਮਾਰ ਕੇ ਮਗਰ ਹੀ ਰੋਟਾਵੇਟਰ ਮਾਰ ਦੇਣਾ।
ਓਕੇ। ਹਾਂ, ਫਿਰ ਦੁਬਾਰੇ ਰੂਟਾਵੇਟਰ।
ਰੋਟਾਵੇਟਰ ਮਾਰਤਾ ਪਲਾਉ ਤੋਂ ਬਾਅਦ, ਉਦੋਂ ਬਾਅਦ ਆਪਾਂ ਉਹਦੇ ਬੰਨੇ ਮੁੰਨੇ ਲੜ ਲੂੜ ਮੋੜ ਲੈਣੇ ਆ, ਜਿਹੜੇ ਮਾੜੇ ਮੋਟੇ ਉੱਚੇ ਨੀਵੇਂ ਹੋਏ ਉਹਨੇ ਕਰਾਹ ਦੇ ਨਾਲ।
ਹੂੰ, ਉੱਚੇ ਨੇ। ਹਾਂ,
ਹਲਕਾ ਮੁੜ ਕੇ ਹੁੰਦੇ ਨੇ, ਬਾਕੀ ਜੇ ਬੰਦਾ ਕਾਰੀਗਰ ਆ ਤਾਂ ਉੱਚਾ ਨੀਵਾਂ ਨਹੀਂ ਹੁੰਦਾ।
ਨਹੀਂ ਹੁੰਦਾ ਬਾਈ ਜੀ। ਹਾਂ।
ਪਲਾਉ ਕਰਨ ਦਾ ਵੀ ਇੱਕ ਤਰੀਕਾ ਹੀ ਹੈ, ਸਿਰਫ ਜਦੋਂ ਸ਼ੁਰੂ ਕਰਨਾ ਉਦੋਂ।
ਹੂੰ, ਨਹੀਂ ਕੰਪਿਊਟਰ ਕਰਾ ਲਾਉਂਦੇ ਬਾਈ ਜੀ ਕਿ ਦੂਜਾ?
ਜੇ ਮੰਨ ਲਾ ਵੀ ਜਦੋਂ ਨਹੀਂ ਨਹੀਂ, ਦੂਜਾ ਕਰਾਂ ਉਹ ਟਾਈਮ ਨਹੀਂ ਆਪਣਾ ਟਾਈਮ ਹੁੰਦਾ, ਐਵੇਂ ਕਹਿ ਦਈਏ।
ਹਾਂ, ਖਿੱਚ ਕੇ ਕੰਮ ਉਦੋਂ।
ਹਾਂ, ਬਸ ਉਹ ਜਿਹੜਾ ਆਪਣਾ ਧੂਮਾਂ ਕਰਾਹ ਹੁੰਦਾ ਆਪਣਾ ਕਰਾਹ ਵਾਲਾ, ਉਹਦਾ ਆਪਾਂ ਖੂੰਜੇ ਭਰ ਦਿੰਦੇ ਆ ਤੇ ਆਪਾਂ ਜਿਹੜਾ ਬੰਨੇ ਆ ਅੰਦਰ ਨੂੰ ਮੋੜ ਲੈਣੇ ਆ।
ਹੂੰ ਹੂੰ ਹੂੰ
ਉਦੋਂ ਬਾਅਦ ਆਪਾਂ ਕੀ ਕਰਦੇ ਆ, ਹਲ ਮਾਰ ਦਿੰਦੇ ਆ।
ਹਾਂ, ਉਹ ਉਦੋਂ ਹੀ ਰੂਟਾਵੇਟਰ ਤੋਂ ਬਾਅਦ ਹੀ ਕਿ ਕਿਵੇਂ?
ਮੇਰਾ ਇੱਕ ਇੱਕ ਰੋਟਾਵੇਟਰ ਤੋਂ ਬਾਅਦ ਤਵੀਆਂ, ਰੋਟਾਵੇਟਰ ਮਾਰਨ ਤੋਂ ਬਾਅਦ ਦੀ ਦੱਸਦਾ ਮੈਂ ਤੁਹਾਨੂੰ ਗੱਲ, ਜਦੋਂ ਲੜ ਮੋੜ ਲਏ, ਪਲਾਉ ਤੋਂ ਬਾਅਦ ਰੋਟਾਵੇਟਰ ਹੋ ਗਿਆ, ਉਦੋਂ ਬਾਅਦ ਹਲਾਂ ਨਾਲ ਲੜ ਮੋੜ ਤੇ।
ਹਾਂ ਹਾਂ, ਇਹ ਦਿਨ ਵਿੱਚ ਪਾਉਣੇ ਕਿ ਨਹੀਂ?
ਨਹੀਂ, ਕੋਈ ਪਾਉਣ ਦੀ ਲੋੜ ਨਹੀਂ।
ਓਕੇ।
ਜੇ ਕੋਲ ਟਾਈਮ, ਸਾਡੇ ਕੋਲ ਟਾਈਮ ਬਚ ਹੀ ਜਾਂਦਾ, ਕਿਉਂਕਿ ਸਾਡਾ ਕੰਮ ਜ਼ਿਆਦੇ ਆ।
ਹਾਂ
ਸਾਡੇ ਤਾਂ ਕਈ ਵਾਰੀ ਖੇਤ ਨੂੰ ਬਾਰੀ ਉਦੋਂ ਆਉਂਦੇ ਜਾਨੂੰ ਪਰਾਲੀ ਜਮਾਂ ਹੀ ਗਲੀ ਪਈ ਹੁੰਦੀ ਆ।
ਹਾਂ, ਮੈਂ ਆਹੋ।
ਯਾਨੀ ਅਸੀਂ ਮਲਚਰ ਤੇ ਰੋਟਾਵੇਟਰ ਨਾਲ ਹੀ ਨਿਬੇੜੀ ਜਾਣਾ, ਉਹ ਨਹੀਂ ਟਾਈਮ ਦੇਣਾ ਵਿੱਚ ਖੱਤੇ ਨੂੰ।
ਹਾਂ, ਉਹਦੇ ਨਾਲ ਹੀ ਫਿਰ ਗਲ ਜਾਂਦੀ ਨਾ ਬਾਈ ਜੀ।
ਹਾਂ, ਚਾਹੇ ਪਲਾਉ ਕਰਨ ਨੂੰ ਵਿੱਚ 4 ਦਿਨ ਲੱਗ ਜਾਣ ਵਿੱਚ ਬਾਅਦ ਚ ਉਹ।
ਹਾਂ, ਕਿਉਂਕਿ ਉਹ ਪਰਾਲੀ ਮਾੜੀ ਮੋਟ ਵਿੱਚ ਰਲ ਗਈ ਹੋਊ।
ਹਾਂ, ਉਦੋਂ ਬਾਅਦ ਮੇਰੇ ਇੱਕ ਇੱਕ ਹਲ ਖੋਲੇ ਹੁੰਦੇ ਨੇ, 13 ਹਲ ਨੇ ਨਾ, ਉਹਨਾਂ ਵਿੱਚੋਂ ਇੱਕ ਇੱਕ ਹਲ ਕੱਢਿਆ ਹੋਇਆ ਮੇਰਾ।
ਹਾਂਜੀ, 11।
ਹਾਂ, ਜੇ ਮੰਨ ਲਾ ਵੀ ਉਹ ਸਿੱਧੇ ਕਰ ਲਏ ਹਲ ਆਪਾਂ।
ਨਹੀਂ, ਸਾਈਡਾਂ ਵਾਲੇ ਖੋਲ ਤੇ ਕਿ ਕਿਵੇਂ?
ਨਹੀਂ ਨਹੀਂ, ਵਿੱਚੋਂ ਕੱਢਤਾ ਇੱਕ ਇੱਕ ਹਲ।
ਅੱਛਾ, ਵਿੱਚੋਂ ਇੱਕ
ਜੇ ਮੰਨ ਲਾ ਵੀ ਆਹ ਵੀ ਹਲ ਆ, ਆਹ ਵੀ ਹਲ, ਆਹ ਹਲ ਖੋਲਤਾ ਵੀ ਪਰਾਲੀ ਨਾ ਫਸੇ।
ਵਿਚਲਾ ਖੋਲਤਾ। ਹਾਂਜੀ, ਵੀ ਖੁੱਲੇ ਕਰਤੇ, ਫਿਰ ਉਹ ਫੇਰਦੇ ਨੇ।
ਹਾਂ, ਫਿਰ ਉਹ ਲੰਘਾ ਦੇਣੇ ਆਪਾਂ ਇੱਕ ਵਾਰੀ ਕਰਕੇ, ਫਿਰ ਮਾੜੀ ਜੇ ਜ਼ਮੀਨ ਖੁਸ਼ਕ ਆ ਤਾਂ ਨਾਲ ਹੀ ਦੱਬ ਦੇਣੀ ਆ, ਨਹੀਂ ਧੁੱਪ ਲਵਾ ਦੇਣੀ ਆ।
ਵੈਰੀ ਗੁੱਡ। ਹਾਂ
ਫਿਰ ਜਦੋਂ ਚਲੇ ਜਾਣਾ ਖੇਤ ਦੇ ਵਿੱਚ ਰਿਓ ਰੂ ਖਿਲਾਰ ਕੇ, ਫਿਰ ਮੂਹਰੇ ਮੂਹਰੇ ਰੋਟਾਵੇਟਰ ਛੱਡ ਦੇਣੇ ਆ ਤੇ ਮਗਰ ਬਿਜਾਈ।
ਹਾਂ ਹਾਂ ਹਾਂ, ਵੀ ਉਹਦੇ ਨਾਲ ਵੱਟ ਚੰਗੀ ਬਣੀ ਜਾਂਦੀ।
ਮੈਂ ਕਹਿੰਦਾ ਪੂਰਾ ਨਜ਼ਾਰਾ ਆਈ ਜਾਂਦਾ ਪੂਰਾ।
ਬਸ ਜੇ ਕਮੀ ਰਹਿ ਜੇ ਤਾਂ ਫਿਰ ਤਵੀਆਂ ਤੁਵੀਆਂ ਮਾਰ ਲਈਦੀਆਂ, ਨਹੀਂ ਤਾਂ ਲੋੜ ਨਹੀਂ।
ਨਹੀਂ ਤਾਂ ਲੋੜ ਨਹੀਂ।
ਹਾਂ ਬਾਈ, ਅੱਗੇ ਆਪਾਂ ਵਾਹੀ ਬਾਹਲੀ ਕਰਦੇ ਸੀਗੇ। ਇਹ ਭੁਲੇਖਾ ਆਪਣੇ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ, ਬਈ ਯਾਰ ਅੱਗ ਤੋਂ ਬਿਨਾਂ ਆਪਣਾ ਡੀਜ਼ਲ ਬਾਹਲਾ ਲੱਗਦਾ।
ਹਾਂ ਹਾਂ,
ਜਦੋਂ ਆਪਾਂ ਅੱਗ ਲਾਉਂਦੇ ਸੀ ਉਦੋਂ ਅਸੀਂ 5-5 ਕਿੱਲੇ ਤਵੀਆਂ ਨਾਲ ਵਾਹੁੰਦੇ ਸੀ ਆਲੂਆਂ ਦਾ ਖੇਤ।
ਮੈਂ ਉਹੀ ਕਹਿਣ ਲੱਗਾ ਸੀ ਤਾਂ ਆਪਾਂ ਤਵੀਆਂ ਕਿਉਂਕਿ ਕੋਈ ਨਾ ਕੋਈ ਦੱਗੀ ਰਹਿ ਜਾਂਦੀ ਸੀ।
5-5 ਕਿੱਲੇ ਤਵੀਆਂ ਮਾਰਦੇ ਸੀ ਬਰੀਕ ਕਰਨ ਲਈ, ਫੇਰ ਸੁਹਾਗਾ ਮਾਰ ਕੇ, ਫੇਰ ਹਲ ਮਾਰਨੇ, ਫੇਰ ਤਵੀਆਂ ਮਾਰਨੀਆਂ, ਫੇਰ ਬਰੀਕ ਕਰਕੇ ਫੇਰ ਆਲੂਆਂ ਲਈ ਬਣਾਉਂਦੇ ਸੀ।
ਹਾਂ ਹਾਂ,
ਉਹ ਆਪਾਂ ਭੁੱਲ ਗਏ ਵਰਦਿਆਂ ਨਾਲ।
ਤੇ ਗੱਲ ਤਾਂ ਉੱਥੇ ਹੀ ਆ ਗਈ, ਡੀਜ਼ਲ ਆਪਣਾ।
ਹਾਂ, ਤੇ ਫੇਰ ਆਪਾਂ 5 ਦਿਨ ਦੇਖਦੇ ਸੀ ਅੱਗ ਲਾਉਣ ਨੂੰ।
ਹਾਂ,
ਜੇ ਗਿੱਲੀ ਨੂੰ ਅੱਗ ਲਾ ਲੈਂਦੇ ਫੇਰ ਤਾਂ ਖੱਤਾ ਨਹੀਂ ਸੀ ਬਣਦਾ।
ਸਹੀ ਗੱਲ ਆ ਬਈ।
5 ਦਿਨ ਘੱਟੋ ਘੱਟ ਆਪਾਂ ਅੱਗ ਨੂੰ ਵਿਸਾਉਂਦੇ ਸੀ ਵੀ ਪਰਾਲੀ ਵੱਢਤੀ ਟੰਡੇ, ਦੁਬਾਰੇ ਫੇਰ ਟੰਡੇ ਫੋਲੋ ਯਾਰ, ਫੇਰ ਅੱਗ ਲਾਉਂਦੇ।
ਹਾਂ ਹਾਂ, ਸਹੀ ਗੱਲ।
ਹੁਣ ਅਸੀਂ ਪੰਜਾਂ ਨਾਲ ਆਲੂ ਬੀਜ ਕੇ ਬਾਹਰ ਨਿਕਲ ਜਾਂਦੇ ਹਾਂ।
ਹੂੰ, ਇਹਨਾਂ ਦਾ ਸੁੱਖ ਤਾਂ ਹੋ ਗਿਆ ਹੁਣ, ਇਹਨਾਂ ਦਾ ਵੀ ਹੋ ਗਿਆ, ਤਕਨੀਕ ਦਾ ਵੀ ਹੋ ਗਿਆ।
ਬਹੁਤ ਜ਼ਿਆਦਾ ਆਰਾਮਦਾਈ ਆ ਯਾਰ। ਮੇਰੇ ਹਿਸਾਬ ਨਾਲ ਪੰਜਾਂ ਦਿਨਾਂ ਦਾ ਖੱਤਾ ਬੀਜਿਆ ਹੁੰਦਾ। ਅੱਜ ਝੋਨਾ ਵੱਢਿਆ, 5 ਦਿਨਾਂ ਬਾਅਦ ਆਲੂ ਬੀਜੇ ਜਾਂਦੇ ਆ, ਬੰਦਾ ਹਿੰਮਤ ਹੀ ਹੋਵੇ।
ਹੂੰ, ਹਿੰਮਤ ਹੀ ਹੋਵੇ, ਕੰਮ ਉਹਦੇ ਉਤਸ਼ਾਹ ਹੋਵੇ ਯਾਰ ਮੈਂ ਕਰਨਾ।
ਜਿਹੜੇ ਮੈਂ ਇਹ ਨਹੀਂ ਗੱਲ, ਜਿਹੜੀ ਆਲੂਆਂ ਦੀ ਖੇਤੀ ਨਹੀਂ ਮਾੜੀ ਗਈ,
ਹਾਂ, ਇਹਦੇ ਬਾਰੇ ਮਾੜਾ ਦੱਸ ਦਿਆ ਜੀ ਵੀਰਾਂ ਨੂੰ ਇਹਦਾ ਨਿਚੋੜ।
ਆਲੂਆਂ ਦੀ ਖੇਤੀ ਨਹੀਂ ਮਾੜੀ ਜੀ। ਆਲੂਆਂ ਦਾ ਕੰਮ ਸਟਾਰਟ ਕਰਨਾ ਪਹਿਲਾਂ 5-4 ਕਿੱਲੇ ਤੋਂ ਬੰਦਾ ਸਟਾਰਟ ਕਰੇ।
ਹਾਂ, ਜਿਹੜਾ ਕੋਈ ਅੱਜ ਆਪਣਾ ਨਵਾਂ ਸ਼ੁਰੂ ਹੋਏਗਾ।
ਹਾਂ, ਚੰਗੀ ਜਾਣਕਾਰੀ ਲਵੇ, ਥਾਂ ਥਾਂ ਇਹਦੇ ਕੈਂਪ ਲੱਗਦੇ ਨੇ, ਠੀਕ ਹੈ, ਜਿਵੇਂ ਆਪਣੇ ਯੂਨੀਵਰਸਿਟੀ ਹੋ ਗਈ ਜਾਂ ਜਲੰਧਰ ਕਨੀ ਆਮ ਕੈਂਪ ਲੱਗਦੇ ਰਹਿੰਦੇ ਨੇ।
ਹਾਂ, ਵੈਰੀ ਗੁੱਡ। ਹਾਂ, ਤੁਸੀਂ ਆਪ ਵੀ ਲਾਉਂਦੇ ਹੋ।
ਹਾਂ ਲਾਉਂਦੇ, ਹੁਣ ਗਰੁੱਪ ਬਣਦੇ ਨੇ, ਬਣੇ ਨੇ, ਹੁਣ ਗਰੁੱਪਾਂ ਵਿੱਚ ਬੰਦਾ ਐਡ ਹੋਵੇ, ਚੰਗੀ ਜਾਣਕਾਰੀ ਲਏ, ਚੰਗੇ ਕਿਸਾਨਾਂ ਤੋਂ ਸਲਾਹ ਲਵੇ, ਜਿਹੜੇ ਚੰਗੇ ਕਿਸਾਨਾਂ ਸਲਾਹ ਜ਼ਰੂਰ ਦੇਣਗੇ।
ਹੂੰ ਹੂੰ ਹੂੰ। ਬਾਈ ਜੀ, ਇਸੇ ਗੱਲ ਤੇ ਮੈਂ ਆਇਆ ਨਾ ਥੋੜਾ ਇਸ ਪੁਆਇੰਟ ਤੇ। ਕਈ ਆਪਣੇ ਵੀਰਾਂ ਨੂੰ ਆਪਣੇ ਨਾ ਆਪਣੇ ਇੱਕ ਤਾਂ ਗੱਲ ਨਾ ਦਿਮਾਗ ਦੇ ਵਿੱਚ ਪੈਦਾਇਸ਼ ਬਹੁਤ ਛੇਤੀ ਬਣਾ ਲੈਂਦੇ ਆ ਆਪਦੇ ਵੱਲੋਂ ਹੀ, ਯਾਰ ਜਿਹਦਾ ਕੰਮ ਚੱਲ ਪਿਆ ਉਹ ਗੱਲ ਨਹੀਂ ਦੱਸਦਾ।
ਨਹੀਂ, ਇਹ ਭੁਲੇਖਾ ਆਪਾਂ ਨੇ ਅੱਜ ਤੱਕ ਕਦੇ ਕਿਸੇ ਨਾ ਆਪਾਂ ਤੋਂ ਕਿਸੇ ਨੇ ਲੁਕੋ ਰੱਖਿਆ।
ਭੁਲੇਖਾ। ਹੂੰ,
ਅਸੀਂ ਵੀ ਅੱਜ ਤੱਕ ਪੁੱਛ ਪੁੱਛ ਕੇ ਇੱਥੇ ਤੱਕ ਆਏ ਆ, ਐਵੇਂ ਹੀ ਕਹਿ ਦਈਏ ਸਲਾਹਾਂ ਲੈ ਲੈ ਕੇ ਆਏ ਆ।
ਹਾਂ, ਉਹ ਘਰੋਂ ਤਾਂ।
ਤੇ ਬਾਕੀ ਜਦੋਂ ਜਿਹੜੇ ਕੰਮ 'ਚ ਬੰਦਾ ਪੈਂਦਾ, ਅਗਲਾ ਪਹਿਲਾਂ ਸੂਏ 'ਚ ਨਹਾਉਂਦਾ, ਫਿਰ ਨਹਿਰ 'ਚ ਨਹਾਉਣ ਲੱਗ ਜਾਂਦਾ।
ਹਾਂ, ਸਹੀ ਗੱਲ ਹੈ ਜੀ।
ਜੇ ਤੇਰਾ ਉਹਦੇ ਵਿੱਚ ਤੇਰਾ ਮਨ ਕਰਦਾ ਤਾਂ ਤੈਨੂੰ ਕੋਈ ਨਹੀਂ ਰੋਸ ਆ ਵੀ ਤੈਨੂੰ ਕੰਮ ਨਾ ਆਊਗਾ।
ਹਾਂ ਹਾਂ, ਚਾਅ ਹੋਣਾ ਚਾਹੀਦਾ।
ਜੇ ਕਿਸੇ ਮੁੰਡੇ ਦਾ ਜੀ ਕਰਦਾ ਮੈਂ ਆਲੂ ਦੀ ਖੇਤੀ ਕਰਨੀ ਆ, ਹੋ ਸਕਦਾ ਉਹ ਹੱਥ ਤੋਂ ਵੀ ਮੂਹਰੇ ਨਿਕਲੇ 4 ਸਾਲਾਂ 'ਚ।
ਹਾਂ ਹਾਂ
ਚੰਗਾ ਸੀਡ ਲਵੇ, ਚੰਗੀ ਜਾਣਕਾਰੀ ਲਵੇ ਉਹਦੇ ਬਾਰੇ।
ਹਾਂ। ਇਹ ਬੀਜ ਨੂੰ ਕਿੰਨੇ ਟਾਈਮ ਬਾਅਦ ਬਦਲਣਾ ਚਾਹੀਦਾ?
ਬੀਜ ਜਿਵੇਂ ਮੰਨ ਕੇ ਚੱਲ ਵੀ ਜੇ ਚੰਗਾ ਵੀ ਸਾਂਭੇਗਾ, ਕਿਉਂ ਸਾਂਭਣਾ ਆਪਣੇ ਸਿਰ ਤੇ ਆ। ਹੁਣ ਮੰਨ ਲਾ ਮੈਂ 30 ਗੱਟੇ ਲਿਆਂਦੇ, ਟੂ ਦੇ ਲੈ ਲਏ ਕਿਸੇ ਤੋਂ, ਜੇ ਮੈਨੂੰ ਨਾ ਸਾਂਭਿਆ ਹੋ ਸਕਦਾ ਮੇਰੇ ਕੋਲ ਪਹਿਲੇ ਸਾਲ ਹੀ ਬਹਿਰਸ ਆ ਜੇ ਉਹ 'ਚ।
ਹੂੰ ਹੂੰ, ਓਕੇ। ਹਾਂ,
ਉਹਦੀ ਰੋਗਿੰਗ ਕਰਨੀ ਆ, ਉਹਦੀ ਦਵਾਈ ਦਾ ਪ੍ਰੋਪਰ ਖਿਆਲ ਰੱਖਣਾ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਆਲੂ ਬੀਜ ਕੇ ਇਕੱਲੇ ਵਿਆਹ ਹੀ ਦੇਖਣੇ ਆ।
ਆਹੋ, ਸਿਆਲ ਚ।
ਹਾਂ, ਇਹ ਜ਼ਰੂਰੀ ਆ ਫਸਲਾਂ ਨੂੰ ਸਾਂਭਣਾ, ਠੀਕ ਆ।
ਹਾਂ, ਚਲੋ ਵੀ।
ਘਾਟੇ ਦਾ ਸੌਦਾ ਨਹੀਂ ਹੈਗਾ, ਕਿਉਂਕਿ ਜਿਹੜਾ ਬਾਕੀ ਇਹਦਾ ਵਹਿਮ ਹੋਇਆ ਨਹੀਂ ਕੋਈ ਨਹੀਂ ਹੈਗਾ ਵੀ ਇਹਦਾ ਨਹੀਂ ਪਤਾ ਵੀ ਇਹਨੇ ਰਾਜਾ ਬਣਾਉਣਾ ਜਾਂ ਭਿਖਾਰੀ ਬਣਾਉਣਾ।
ਹਾਂ,
ਇਹਦੇ ਬਾਰੇ ਇਹਦਾ ਕੋਈ ਗਿਆਨ ਨਹੀਂ ਦੱਸ ਸਕਦਾ ਨਾ, ਕੋਈ ਨਹੀਂ ਦੱਸ ਸਕਦਾ ਇਹਦੇ ਬਾਰੇ।
ਕਿਉਂਕਿ ਇਹਦਾ ਰੇਟ ਪੱਕਾ ਨਹੀਂ ਹੈਗਾ ਵੀ ਇਹ ਐਂਡ ਤੇ ਪਤਾ ਲੱਗਣਾ ਜਦੋਂ ਨਿਕਲੇ।
ਇਹਦਾ ਇਹ ਨਹੀਂ ਪਤਾ ਵੀ 2000 ਨੂੰ ਗੱਟਾ ਵਿਕ ਜੇ, ਹੋ ਸਕਦਾ 50 ਰੁਪਏ ਨੂੰ ਗੱਟਾ ਰਹਿ ਜੇ, ਇਹਦੇ ਬਾਰੇ ਕੋਈ ਨਹੀਂ ਜਾਣਦਾ।
ਹੂੰ ਹੂੰ,
ਇਹ ਤੁਹਾਡੇ ਕਰਮ ਲਾ ਲਓ, ਜੋ ਪ੍ਰਮਾਤਮਾ ਦਾ ਜਿਹੜਾ ਕੁਦਰਤ ਦਾ ਸੈਟ ਉਹਦੇ ਹੱਥ ਵੱਸ ਆ।
ਹਾਂ, ਵੀ ਕਹਿਣ ਦਾ ਮਤਲਬ ਜਿਹਨੇ ਨਵੀਂ ਸਟਾਰਟ ਕਰਨੀ ਆ ਉਹ ਇਕੱਠਾ ਹੀ ਨਾ ਪੰਗਾ ਲੈ ਲੇ, ਪਹਿਲੇ ਸੀਜ਼ਨ ਹੀ ਘਾਟਾ ਖਾ ਕੇ ਬਹਿ ਜੇ।
ਨਾ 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 ਵੀ ਕਿਸੇ ਮਗਰ ਸੁਣ ਕੇ ਵੀ ਯਾਰ ਅੱਜ 2 ਲੱਖ ਦਾ ਕਿੱਲਾ ਹੋ ਗਿਆ, ਵੀ ਚੱਕ ਲਾਂ ਯਾਰ 20 ਲੱਖ ਦਾ ਬੀਜ ਲਿਆਵਾਂ, ਵੀ ਮੈਂ ਤਾਂ 100 ਕਿੱਲਾ ਬੀਜ ਕੇ ਫਿਰ ਕਰੋੜਾਂ ਰੁਪਈਆ ਕਮਾ ਲੂੰ।
ਹਾਂ ਹਾਂ ਹਾਂ,
ਨਾ ਨਾ ਨਾ, ਸਟੈਪ ਬਾਈ ਸਟੈਪ।
ਇਹ ਗੱਲ ਨਹੀਂ, ਜੇ ਘਾਟਾ ਪੈ ਗਿਆ। ਹਾਂ, 5 ਕਿੱਲੇ ਲਾਓ, 6 ਲਾਓ, 10 ਲਾਓ।
ਕਿਉਂਕਿ ਜੇ ਤੁਸੀਂ ਲਾਉਂਦੇ ਰਹਿ ਜਾਓਗੇ ਚੰਗੇ ਸਮੇਂ ਵਾਲੇ ਆਉਣਗੇ ਤੁਹਾਡੇ ਲਈ।
ਹਾਂ,
ਜੇ ਤੁਸੀਂ ਆਲੂਆਂ ਟੁੱਟ ਕੇ ਪਿੱਛੇ ਹਟ ਗਏ ਤਾਂ ਮਾਰੇ ਜਾਓਗੇ।
ਫਿਰ ਮਾੜੇ ਆਉਣਗੇ।
ਗੱਲ ਤਾਂ ਬਾਈ ਜੀ ਉਹੀ ਸਮੇਂ ਨੂੰ ਆ, ਸਮੇਂ ਨੂੰ ਕਿਵੇਂ ਧੱਕਣਾ, ਇੱਕ ਵਾਰੀ ਅੱਗੇ ਲਾ ਲਿਆ।
ਸਮੇਂ ਨੂੰ ਆ, ਸਮੇਂ ਨੂੰ ਬਸ। ਤੁਹਾਨੂੰ ਮੈਂ ਇਹ ਗੱਲ ਕਹਿਣਾ ਵੀ ਤੁਸੀਂ ਸਟਾਰਟ ਉਵੇਂ ਕਰੋ ਵੀ ਤੁਹਾਡੇ ਕੋਲ ਸਹਿਕਣ ਜੋਗੇ ਰਹਿ ਜਾਓ, ਅਗਲੇ ਸਾਲ ਲਾਉਣ ਜੋਗੇ ਰਹਿ ਜਾਓ।
ਹਾਂ,
ਠੀਕ ਆ, ਫੇਰ ਹੀ ਤੁਹਾਡੀ ਤਰੱਕੀ ਹੋਊਗੀ ਨਾ।
ਸਹੀ ਗੱਲ ਆ ਜੀ। ਤੁਹਾਡੀਆਂ ਇਹਨਾਂ ਗੱਲਾਂ ਕਰਕੇ ਵੀਰਾਂ ਦੇ ਫੋਨ ਆਏ ਵੀ ਦੁਬਾਰਾ ਵੀਡੀਓ ਬਣਾਉਣੀ ਆ।
ਮੈਂ ਉਹੀ ਗੱਲ ਕਰ ਦੇਣਾ, ਜੇ ਮੰਨ ਕੇ ਚੱਲ ਆਪਾਂ ਇਹ ਪਹਿਲੇ ਸਾਲ ਹੀ ਘਾਟਾ ਖਾ ਲਿਆ, ਵਿਆਜੂ ਪੈਸਾ ਚੱਕ ਕੇ ਲਾ ਲਿਆ, ਪਹਿਲਾਂ ਤੁਸੀਂ ਉਹ ਚੀਜ਼ ਬੰਨੀ ਖੁਬੋ, ਕੋਈ ਗੱਲ ਨਹੀਂ ਯਾਰ, ਸਮੇਂ ਚੰਗੇ ਆ ਜਾਣਗੇ।
ਸਹੀ ਗੱਲ ਹੈ ਜੀ। ਫਿਰ ਉਹਦਾ ਫਾਇਦਾ ਕੀ?
ਜਿਵੇਂ ਆਦੀ ਲੋਕਾਂ ਨੂੰ ਇਹ ਸੀ ਯਾਰ ਵੀ ਆਲੂ ਬਹੁਤ ਤੇਜ਼ ਆ ਹਨਾ, ਵੀ ਇਸ ਟਾਈਮ ਵੀ ਰਾਸ਼ਨ 11 12 ਨੂੰ ਗੱਟਾ ਵਿਕੀ ਜਾਂਦਾ, ਬੀਜ ਬਹੁਤ ਮਹਿੰਗਾ।
ਵੀ ਬਹੁਤ ਮਹਿੰਗਾ।
ਮੈਂ ਫੇਰ ਵੀ ਬੇਨਤੀ ਕਰਦਾ ਨਵੇਂ ਵੀਰਾਂ ਨੂੰ ਵੀ ਲਾਓ ਜ਼ਰੂਰ, ਮੈਂ ਰੋਕਦਾ ਨਹੀਂ ਕਿਸੇ ਨੂੰ, ਪਰ ਆਪਦੇ ਹਿਸਾਬ ਨਾਲ, ਤਰੀਕੇ ਨਾਲ, ਕਿਸੇ ਮਗਰ ਨਾ ਲੱਗੋ।
ਹਾਂ। ਹੂੰ ਹੂੰ ਵੀ ਜ਼ਿਆਦਾ ਨਾ,
ਪਹਿਲਾਂ ਸੀਡ ਚੰਗੇਮੰਦ ਭਰੋਸੇਮੰਦ ਬੰਦਿਆਂ ਤੋਂ ਹੀ ਲਓ
ਵੀ ਜਿਹਨਾਂ ਦਾ ਨਾਂ ਚੱਲਦਾ।
ਜਿੰਨਾ ਨਾਂ ਚੱਲਦਾ। ਤੇ ਜਦੋਂ ਮੰਨ ਕੇ ਚੱਲ ਜਿਹੜੇ ਸੀਡ ਲੈਣਾ ਵੀ ਆ ਤਾਂ ਜਦੋਂ ਤਕਰੀਬਨ ਆਲੂ ਤਿਆਰ ਹੁੰਦਾ, ਆਲੂ ਦੀ ਬੇਲ ਦੇਖ ਕੇ ਉਦੋਂ ਸੀਡ ਦਾ ਸੌਦਾ ਕਰੋ।
ਹਾਂ, ਵੀ ਉਹ ਚ ਵਾਇਰਸ ਵੂਰਸ ਤਾਂ ਨਹੀਂ ਬਾਈ ਜੀ?
ਹਾਂ, ਕਈ ਬੰਦੇ ਹਰੇਕ ਬੰਦੇ ਹੁਣ ਮੰਨ ਕੇ ਚੱਲ ਵੀ ਆਪਾਂ ਇੰਨਾ ਕੰਮ ਕਰਦੇ ਆ, ਸੀਡ ਦੀ ਜ਼ਿੰਮੇਵਾਰੀ ਗਾਰੰਟੀ ਤਾਂ ਮੈਂ ਵੀ ਨਹੀਂ ਚੱਕਦਾ, ਮੈਂ ਵੀ ਨਹੀਂ ਸੀਡ ਵੇਚਦਾ ਗਾਂ ਕਿਸੇ ਨੂੰ, ਨਹੀਂ ਕਦੇ ਨਹੀਂ ਵੇਚਦਾ।
ਵਾਇਰਸ ਜਿਹੜੇ ਵੀਰਾਂ ਜਮਾਂ ਹੀ ਵੀ ਵੇਚੇ ਨਹੀਂ ਕਦੇ।
ਆਪਾਂ ਤਾਂ ਸਿਰਫ ਆਪਦੇ ਲਈ ਤਿਆਰ ਕਰਦੇ ਆ, ਕਿਉਂਕਿ ਇਹ ਚੀਜ਼ ਬਹੁਤ ਵੱਡੀ ਆ, ਬੀਜ ਦੇ ਸਿਰ ਤੇ ਸਾਰੀ ਗੇਮ ਆ।
ਸਹੀ ਗੱਲ ਹੈ।
ਠੀਕ ਆ ਨਾ, ਕਿਸੇ ਨਾਲ ਧੋਖਾ ਕਰ ਲਈ ਆਪਦੇ ਲਾਲਚ ਦੇ ਲਈ।
ਨਾਮ ਬਦਨਾਮ ਸਾਰੀ ਉਮਰ ਲਈ ਹੋ ਜੂ।
ਹਾਂ ਠੀਕ ਆ ਨਾ, ਅੱਜ ਗਈ ਮੈਂ ਆਪਾਂ ਅੱਜ ਮੰਨ ਕੇ ਚੱਲ ਆਪਣੇ ਕੋਲ 7000 ਬੈਗ ਪਿਆ ਬੀਜ ਦਾ, ਜੇ ਮੈਂ ਕਹਾਂ ਯਾਰ ਮੈਂ ਤਾਂ 80 ਲੱਖ ਰੁਪਏ ਹੁਣ ਵੱਟ ਲਾਂ ਤੇ 20 ਕਿੱਲੇ ਆਲੂ ਲਾ ਲਾਂਗੇ, ਇੱਕ ਸਾਲ ਮੌਜ ਕਰਾਂਗੇ, ਕਣਕ ਵੀ ਜੇ ਵਿਹਲੇ ਹੋਈਏ, ਇਹ ਥੋੜ੍ਹਾ ਹੁੰਦਾ।
ਹਾਂ, ਵੀ ਮਹਿੰਗਾ ਬਹੁਤ ਆ।
ਇਹ ਭੁੱਸ ਸੀ ਇਹਦਾ ਮਾੜਾ, ਇਹ ਬੰਦਾ ਹਟ ਨਹੀਂ ਸਕਦਾ, ਇਹਨੂੰ ਭੁੱਸ ਪੈ ਗਿਆ।
ਹਾਂ ਬਾਈ ਜੀ, ਇਹ ਫਿਰ ਤੁਹਾਡੀ ਚੈਨ ਟੁੱਟ ਜੂ ਨਾ।
ਹਾਂ ਬਸ ਬਿਲਕੁਲ ਬਿਲਕੁਲ।
ਅੱਜ ਦਾ 80 ਲੱਖ ਵੱਟ ਲੋਗੇ, ਉਹ ਰਾਹ ਬੰਦ ਹੋ ਜਾਣਾ ਸਾਰਾ।
ਹਾਂ, ਤੇ ਬਾਕੀ ਇਹਦੇ ਵਿੱਚ ਕੋਈ ਹਿਸਾਬ ਕਿਤਾਬ ਨਹੀਂ, ਉਹਨਾਂ ਤੋਂ ਕਰ ਹੀ ਨਹੀਂ ਸਕਦਾ। ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਕਹਿੰਦਾ, ਕਈ ਬੰਦੇ ਕਹਿੰਦੇ ਕਾਪੀ ਪੈਨ ਲੈ ਕੇ ਬਹਿ ਜਾਓ ਯਾਰ, ਫਿਰ ਤਾਂ ਆਪਾਂ ਕੰਮ ਹੀ ਨਹੀਂ ਕਰ ਸਕਦੇ।
ਫੇਰ ਨਹੀਂ ਕਰ ਸਕਦੇ।
ਉਹ ਵੱਜਦੇ ਹੀ ਫਿਰ ਤਾਂ ਕੁਛ ਨਹੀਂ ਆਪਾਂ ਨੂੰ।
ਫੇਰ ਤਾਂ ਬਾਈ ਜੀ ਆਪਾਂ ਨੂੰ ਪਤਾ ਹੀ ਹੈ।
ਜੇ ਮੈਂ ਕਾਪੀ ਪੈਨ ਲੈ ਕੇ ਬਹਿ ਜਾ, ਮੈਂ ਤਾਂ ਕਹਾਂ ਮੇਰਾ 50,000 ਦਾ ਬੀਜ ਪੈ ਜਾਣਾ ਹੁਣ ਯਾਰ ਮੇਰੇ ਕੋਲੋਂ ਆਪਦਾ, ਠੀਕ ਆ, ਵੀ ਇੰਨਾ ਮਹਿੰਗਾ ਡਾਈ ਆ, ਫਿਰ ਤਾਂ ਮੈਂ ਕਰ ਹੀ ਨਹੀਂ ਸਕਦਾ, ਫਿਰ ਤਾਂ ਬਹਿ ਜੂ ਮੈਂ।
ਡਾਈ ਤੋਂ ਗੱਲ ਯਾਦ ਆਈ, ਡਾਈ ਮਿਲ ਜੂ?
ਹਾਂ ਡਾਈ ਮਿਲ ਜੂਗਾ, ਹੋ ਜੂਗਾ ਡਾਈ, ਤਕਰੀਬਨ ਆਇਆ ਪਿਆ ਲੋਕਾਂ ਕੋਲ ਡਾਈ, ਸੋਸਾਇਟੀਆਂ 'ਚ ਵੀ ਆਇਆ ਪਿਆ ਵਾ।
ਹਾਂ, ਕਹਿੰਦੇ ਆ ਵੀ ਲਾਗੇ ਰਹਿ ਕਰੋ, ਆ ਗਿਆ ਆ ਗਿਆ ਹਨਾ।
ਨਹੀਂ ਆਇਆ, ਆਜੂਗਾ ਆਜੂਗਾ ਆਜੂਗਾ, ਐਂ ਤਾਂ ਹੋ ਨਹੀਂ ਸਕਦਾ, ਕਿਉਂਕਿ ਹਵਾਵਾਂ ਤਾਂ ਬਹੁਤ ਬਣਦੀਆਂ ਨੇ, ਇਹ ਵੀ ਹਵਾਵਾਂ ਬਣਾਈਆਂ ਹੋਈਆਂ ਨੇ।
ਬਣੀ ਸੀ ਨਾ ਨੈਗੇਟਿਵ ਹਵਾ ਵੀ ਮਿਲਣਾ ਨਹੀਂ
ਹਾਂ ਇਹ ਹਵਾਵਾਂ ਬਣਾਈਆਂ ਨੇ, ਆਪਣੇ ਜ਼ਿਮੀਂਦਾਰ ਬੰਦੇ ਭੱਜ ਲੈਂਦੇ ਆ।
ਜਲਦੀ ਮਾੜੀ ਜੀ ਗੱਲ ਤੋਂ।
ਹਾਂ ਬਸ ਮਾੜੀ ਗੱਲ ਹੋਈ ਕਾਬਲ। ਮੈਂ ਇਹ ਗੱਲ ਕਹਿੰਦਾ ਵੀ ਖਾਣਾ ਤਾਂ ਮੁਲਕ ਨੇ ਵੀ ਆ ਨਾ ਯਾਰ, ਜ਼ਿਮੀਂਦਾਰ ਨੇ ਪੈਦਾ ਕਰਨਾ, ਹਰ ਗੱਲ ਦਾ ਫਿਕਰ ਜ਼ਿਮੀਂਦਾਰ ਨੂੰ ਕਾਹਦੇ ਪੈ ਜਾਂਦਾ?
ਆਹੋ, ਖਾਣਾ ਜਾਂ ਬਣਾ, ਆਪਾਂ ਤਾਂ ਬਣਾਉਣਾ ਖਾਣਾ।
ਆਪਾਂ ਤਾਂ ਬਣਾਉਣਾ, ਆਪਣੇ ਡਰਮ ਭਰੇ ਪਏ, ਆਪਣੇ ਕਣਕ ਤਾਂ ਪਈ ਆ, ਠੀਕ ਹੈ ਨਾ, ਫਰਕ ਜ਼ਿਮੀਂਦਾਰ ਨੂੰ ਇਕੱਲੇ ਨੂੰ ਪੈ ਜਾਂਦਾ ਇਹ ਚੀਜ਼ਾਂ ਦੇ ਵਿੱਚ।
ਹਾਂ, ਖਾਣਾ ਦੂਜਿਆਂ ਨੇ। ਹਾਂ, ਉਹ ਟੈਨਸ਼ਨ ਆਪਾਂ ਫਿਰ ਜ਼ਿਆਦਾ ਲੈ ਜਾਂਦੇ ਨਾ।
ਹਾਂ
ਬਾਈ ਜੀ, ਜਿਵੇਂ ਆਲੂ ਬੀਜ ਲਏ ਧਰਤੀ 'ਚ, ਜਦੋਂ ਨਿਕਲ ਆਏ, ਉਸ ਤੋਂ ਬਾਅਦ ਤੁਸੀਂ ਰੇਹ ਮਤਲਬ ਕਿੰਨੇ ਦਿਨਾਂ ਤੇ ਲਾਉਂਦੇ ਹੋ?
ਜਿਵੇਂ ਨਾ ਇਹਨੂੰ ਯੂਰੀਆ ਦਾ ਆਪਾਂ ਜ਼ਿਆਦਾ ਵਰਤਦੇ ਨਹੀਂਗੇ, ਜਿਵੇਂ ਆਪਣਾ ਜ਼ਿਆਦਾ ਕੰਮ ਕਰਦੇ ਰਾਸ਼ਨ ਦਾ, ਡਾਇਮੰਡ ਬ੍ਰੈਡ ਦੀ ਆਪਾਂ ਜ਼ਿਆਦਾ ਲਾਉਂਦੇ ਆ, ਕਿਉਂ ਆਪਣਾ ਕੰਮ ਰਾਸ਼ਨ ਦਾ ਹੀ ਆ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਤਕਰੀਬਨ ਆਪਾਂ 300 310 ਇੱਥੇ ਤੱਕ ਆਪਣੀ ਐਵਰੇਜ ਆਉਂਦੀ ਹੈ। ਚੰਗੇ ਸੀਡ ਆਪਾਂ ਲੈਂਦੇ ਆ, ਚੰਗੇ ਸੀਡ ਤਿਆਰ ਕਰਕੇ ਆਪਦੇ ਲਈ।
ਠੀਕ ਹੈ ਜੀ, ਠੀਕ ਹੈ।
ਉੱਤੇ ਸਪਰੇਆਂ ਕੋਈ ਬਾਹਲੀਆਂ ਨਹੀਂ, ਤਿੰਨ ਚਾਰ ਸਪਰੇਆਂ ਹੁੰਦੀਆਂ ਨੇ, ਤਰੀਕੇ ਨਾਲ ਬੰਦਾ ਕਰੀਏ, 10 ਦਿਨ ਦੀ ਗੈਪ ਨਾ ਕਰੀਏ, ਬਸ ਉਹ M45 ਜਾਂ ਤੇਲੇ ਵਾਲੀ ਵਿੱਚ ਪਾ ਕੇ ਕਰਨੀ ਹੈ।
ਵੀ ਸੁੰਡੀ ਸੰਡੀ ਤੋਂ। ਹੂੰ
ਜਿੱਥੇ ਆਪਾਂ ਸੀਡ ਰੱਖਣਾ ਉਹਦਾ ਥੋੜ੍ਹਾ ਜਿਹਾ ਜ਼ਿਆਦਾ ਖਿਆਲ ਰੱਖ ਲਵੇ ਬੰਦਾ।
ਹੂੰ
ਜਿਹੜਾ ਆਪਾਂ ਆਪਦੇ ਬਸ ਉਹ ਤੇ ਥੋੜਾ ਖਿਆਲ ਰੱਖ ਲੈ ਵੀ ਉਹਦੀ ਇੱਕ ਲਾਈਨ ਬਣਾਈ ਹੋਈ ਆਪਣੀ।
ਫੋਕਸ ਉਹ ਤੇ ਜ਼ਿਆਦਾ ਰੱਖੇ।
ਜਿਵੇਂ ਹਰ ਸਾਲ ਆਪਾਂ 150 ਗੱਟਾ, 100 ਗੱਟਾ, 150 ਗੱਟਾ ਨਵੇਂ ਬੀਜ ਤੋਂ ਤਿਆਰ ਕਰ, 5 ਕਿੱਲੇ ਸੀਡ ਦੇ, 5 ਕਿੱਲੇ ਆ ਪੂਰੇ ਨਵੇਂ ਵਾਲੇ, 10 ਕਿੱਲੇ ਜਿਹੜੇ ਅਗਲੇ ਸਾਲ ਲਈ ਤਿਆਰ ਕਰਨੇ। ਇਦਾਂ ਮੈਂ ਉਹ ਚੈਨ ਆਪਣੀ ਬਣਾਈ ਹੋਈ।
ਚੈਨ ਗਾਂ ਆਪਦਾ ਘਰੋਂ ਤਿਆਰ ਹੋ ਜਾਂਦਾ।
ਬਣਾਈ ਹੋਈ ਆ। ਬਿਲਕੁਲ ਬਿਲਕੁਲ, ਆਪ ਦਾ ਵੀ ਆਪ ਤਿਆਰ ਕਰਨਾ ਆਪਾਂ ਆਪਦੇ ਲਈ।
ਵੀ ਕਿਤੋਂ ਲੈਣ ਦੀ ਕਿਉਂਕਿ ਬਾਈ ਜੀ, ਜਿਵੇਂ ਹੁਣ ਤੁਸੀਂ ਹੋ ਖੇਤੀ, ਚਲੋ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਕਰਦੇ ਹੋ, ਤੁਹਾਨੂੰ ਤਾਂ ਵੀ ਮਹਿੰਗੇ ਬਹੁਤ ਪੈ ਜੂ।
ਉਹ ਕਰਨਾ ਹੀ ਪੈਣਾ ਤੁਹਾਨੂੰ। ਹਾਂ, ਆਪਾਂ ਸੀਡ ਦਾ ਕੰਮ ਲੋਕਾਂ ਨੂੰ ਦੇ ਵੀ ਸਕਦੇ ਹਾਂ, ਪਰ ਆਪਣੇ ਕੋਲ ਇੰਨੀ ਪੂੰਜੀ ਨਹੀਂ ਹੁੰਦੀ ਗੀ, ਕਿਉਂਕਿ ਯਾਰ ਇਹਦਾ ਦਾਣਾ ਹੀ ਬਹੁਤ ਮਹਿੰਗਾ। ਜੇ ਆਪਾਂ ਸੀਡ ਦਾ ਕੰਮ ਕਰਦੇ ਹਾਂ, 8 8.5 ਰੁਪਏ ਇੱਕ ਦਾਣਾ ਪੈਂਦਾ। ਜਿਹੜਾ 3-4 ਲੱਖ ਦਾ ਕਿੱਲੇ 'ਚ ਪੈਂਦਾ, ਠੀਕ ਹੈ ਨਾ? ਪਹਿਲਾਂ 40-45 ਲੱਖ ਰੁਪਏ ਮੈਂ ਲਾ ਕੇ ਸੀਡ ਕਿੰਨੀ ਆਉਂਗਾ। ਬਹੁਤ ਔਖਾ ਕੰਮ ਆ ਇਹ ਹੈਗਾ ਬਹੁਤ ਪੂੰਜੀ ਵਾਲੇ ਬੰਦਿਆਂ ਦਾ ਜਾਂ ਜਿਹਨੇ ਪੁਰਾਣਾ ਸਿਸਟਮ ਚਲਾਇਆ। ਫਿਰ ਐ ਵੀ ਮੰਨ ਕੇ ਚਲੋ ਉਹਦੀ ਪੜ੍ਹਾਈ ਵੀ ਹੋਣੀ ਚਾਹੀਦੀ ਆ। ਹੁਣ ਆਪਾਂ ਇਕੱਲੇ ਘਰੇ ਬੰਦੇ ਆ, ਹਾਂ, ਆਪਾਂ ਨੂੰ ਉਹਦੇ ਬਾਰੇ ਇੰਨੀ ਨੌਲੇਜ ਨਹੀਂ ਹੈਗੀ।
ਸਟੱਡੀ ਪੂਰੀ, ਹਾਂ।
ਇੱਕ ਨੌਲੇਜ ਤੇ ਇੱਕ ਪ੍ਰੈਕਟੀਕਲ, ਉਹ ਬਹੁਤ ਫਰਕ ਪੈ ਜਾਂਦਾ।
ਬਹੁਤ।
ਜੇ ਆਪਾਂ ਕਹੀਏ ਮੈਂ ਆਲੂ ਦਾ ਪਤਾ ਕਰਦਾ ਹੀ ਆ, ਆਲੂ ਦਾ ਸੀਡ ਤਿਆਰ ਕਰਨ 'ਚ ਫਰਕ ਤਾਂ ਹੈਗਾ ਯਾਰ। ਆਲੂ ਆਲੂ ਨਹੀਂ ਹੁੰਦਾ, ਸੀਡ ਸੀਡ ਆ, ਆਲੂ ਆਲੂ ਆ।
ਆਲੂ ਆਲੂ, ਉਹ ਤਾਂ ਇੱਕ ਉਹ ਆ ਗਿਆ ਨਾ ਆਪਣੇ।
ਹਾਂ, ਜੇ ਮੈਂ ਕਹਾਂ ਮੈਂ 200 ਕਿੱਲਾ ਆਲੂ ਲਾਉਣਾ, 300 ਕਿੱਲਾ ਆਲੂ ਲਾਉਣਾ, ਵੀ ਮੈਨੂੰ ਕੀ ਔਖਾ ਨਹੀਂ ਯਾਰ, ਫਰਕ ਤਾਂ ਹੈਗਾ।
ਫਰਕ ਹੈਗਾ, ਕਿਉਂਕਿ ਉਹ ਤੋਂ ਤਾਂ ਤਿਆਰ ਹੋਣਾ ਨਹੀਂ ਗਾ, ਉਹਨੇ ਗਾਂ ਚੀਜ਼ ਤਿਆਰ ਕਰਨੀ ਹੈ।
ਇਹ ਚੀਜ਼ਾਂ, ਹਾਂ, ਇਹ ਚੀਜ਼ਾਂ ਬਹੁਤ ਮੰਨਿਆ, ਕਿਉਂਕਿ ਉਹ ਇੱਕ ਬੱਚਿਆਂ ਵਾਂਗੂ ਸਾਂਭਣਾ ਪੈਂਦਾ ਡੇਲੀ। ਰੰਬਿਆਂ ਨਾਲ ਜਿਹੜੇ ਬੰਦੇ ਮੈਂ ਦੇਖ ਆਪਾਂ ਵੀ ਲਾਉਣੇ ਆ ਆਪਦੇ ਜੋਗਾ, ਰੰਬਿਆਂ ਨਾਲ ਮਿੱਟੀ ਲਾਉਣੀ ਆ, ਉਹਨੂੰ ਸਪਰੇਅ ਉਸ ਹਿਸਾਬ ਨਾਲ ਕਰਨੀ ਹੈ ਹਨਾ, ਉਹ ਚੀਜ਼ ਕਰਨੀ ਪੈਂਦੀ ਆ ਬੰਦੇ ਨੂੰ ਉੱਦਾਂ।
ਹਾਂਜੀ ਬਾਈ ਜੀ। ਸਹੀ ਗੱਲ ਹੈ ਬਾਈ ਜੀ। ਆਜੋ, ਆਪਾਂ ਪਿੱਛੇ ਹੀ ਚੱਲੇ ਸੀਗੇ ਬਾਈ ਜੀ, ਜਿਵੇਂ ਉਹ ਵੀ ਦਿਖਾਉਣੇ ਆਪਾਂ ਵੀਰਾਂ ਨੂੰ ਜਿਹੜੇ ਇੱਧਰ ਵਾਲੇ ਵਾਲਾ ਆਹ ਕਰਾ ਕਾਮਯਾਬ ਰਿਹਾ ਕਿ ਨਹੀਂ? ਮੈਂ ਪਿਛਲੀ ਵੀਡੀਓ 'ਚ ਵੀ ਪੁੱਛਿਆ।
ਹਾਂ, ਆਪਾਂ ਇਹ ਕਰਦੇ ਆ, ਜਦੋਂ ਆਲੂ ਪੱਟ ਲੈਂਦੇ ਆ, ਆਲੂ ਪੱਟ ਕੇ ਜਿੱਥੇ ਤਾਂ ਆਪਣੇ ਹੁੰਦੀ ਆ ਬੇਲ ਵੱਢੀ, ਉੱਥੇ ਤਵੀਆਂ ਮਾਰ ਦਿੰਦੇ ਆ।
ਹੂੰ ਹੂੰ ਹੂੰ
ਜਿੱਥੇ ਬੇਲ ਤੇ ਸਪਰੇਅ ਕਰੀ ਹੁੰਦੀ ਆ, ਆਪਾਂ ਜਿਹੜਾ ਆਲੂ ਰਿਟਾਇਰ ਕਰਨਾ ਹੁੰਦਾ ਉਹਨੂੰ ਆਪਾਂ ਕਰਦੇ ਆ ਸਪਰੇਅ ਬੇਲ ਸੁਕਾਉਣ ਵਾਲੀ।
ਹੂੰ ਓਕੇ ਓਕੇ।
ਉੱਥੇ ਤਾਂ ਆਪਾਂ ਹਲ ਮਾਰ ਕੇ ਦੋਗਰੀ ਸੁਹਾਗਾ ਮਾਰ ਕੇ ਇਹਨੂੰ ਲੇਜ਼ਰ ਕਰ ਦਿੰਦੇ ਆ ਬਸ।
ਹੂੰ ਹੂੰ
ਉਦੋਂ ਆਪਾਂ ਸਾਰਾ ਹਾਂ ਪੂਰਾ ਵਧੀਆ ਜੀ।
ਇਹ ਵਧੀਆ ਚੱਲੀ ਜਾਂਦਾ ਕਿਉਂਕਿ ਇਕੱਠੇ ਟਾਇਰਾਂ ਵਾਲਾ ਨਾ
ਹਾਂ ਹਾਂ, ਬੜੇ ਆਰਾਮ ਨਾਲ ਆਪਦਾ ਦਾ ਕੰਮ ਕਰਦੇ ਅਸੀਂ, ਇਹਨਾਂ ਬਹੁਤ ਕੰਮ ਲਿਆ।
ਹੈ ਨਿੱਗਰ ਆ ਹੁਣ ਵਾਲਿਆਂ ਤੋਂ।
ਹਾਂ, ਬਹੁਤ ਕੰਮ ਲਿਆ ਅਸੀਂ ਤੋਂ ਦਾ।
ਇੱਕ ਬਾਈ ਜੀ ਇਹਦੀ ਲਾਮ ਬਹੁਤ ਲੰਮੀ ਆ ਹੁਣ ਵਾਲਿਆਂ ਤੋਂ, ਇਹ ਮੈਨੂੰ ਲੱਗਦਾ ਜ਼ਿਆਦਾ ਪੱਧਰ ਕਰਦਾ ਹੋਊਗਾ।
ਹਾਂ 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 ਹਾਂ, ਇਹ ਤਾਂ ਪੁਰਾਣਾ ਮਾਡਲ ਬਹੁਤ ਆਪਣਾ, ਤੇ ਮੈਂ ਕਹਿੰਦਾ ਇਹ ਤਾਂ ਇਹਨਾਂ ਕਰ ਲਿਆ 4-5 ਹਜ਼ਾਰ ਕਿੱਲਾ ਜੇ ਬਣਾਵਾਂ ਮੈਂ ਆਪਦੇ ਹਿਸਾਬ ਨਾਲ, ਬਹੁਤ ਕੰਮ ਲਿਆ ਤੋਂ।
ਕਿਉਂਕਿ ਜਿਹੜੇ ਹੁਣ ਵਾਲੇ ਮੈਨੂੰ ਪਤਾ ਉਹ ਤਾਂ ਇੱਥੇ ਹੀ ਰਹਿ ਜਾਂਦੇ ਆ, ਇੰਨੀ ਲਾਮ ਘਟ ਗਈ।
ਹਾਂ ਹਾਂ,
ਉਹ ਦਿਖਾ ਦੇ ਇਹਨਾਂ ਨੂੰ।
ਇਹ ਬੜੇ ਆਰਾਮ ਨਾਲ ਟਰੈਕਟਰ ਆਪਣਾ 50-50 ਨਾਲ ਚਲਾਈ ਜਾਈਦਾ, ਬੰਦਾ ਡਰਾਈਵਰ ਨੂੰ ਛੱਡ ਦਈਦਾ।
ਆਪਣੇ
ਤੇ
ਟਰੈਕਟਰਾਂ ਬਾਰੇ ਵੀ ਬਾਈ ਜੀ ਮੈਂ ਪੁੱਛਾਂ, ਵੈਸੇ ਤਾਂ ਚਲੋ ਮੈਂ ਸਾਰਾ ਕੁਝ ਤੁਹਾਡੇ ਤੋਂ ਗਿਆਨ ਲੈ ਹੀ ਲਿਆ, ਮੈਂ ਨਾ ਇੱਕ ਤੁਹਾਡੇ ਦਰਸ਼ਨ ਹੀ ਵੀਰਾਂ ਨੂੰ ਦੁਬਾਰਾ ਕਰਾਉਣੇ ਸੀ, ਤੇ ਜਿਹੜੀਆਂ ਕੋਈ ਮਾੜੀਆਂ ਮੋੜ ਗੱਲਾਂ ਰਹਿ ਗਈਆਂ ਸੀ ਉਹ ਆਪਾਂ ਕਰਨੀਆਂ ਸੀਗੀਆਂ।
<laughs> ਹਾਂ, ਨਹੀਂ
ਟਰੈਕਟਰ CRD ਆਪਾਂ ਪਿਛਲੀ ਵੀਡੀਓ 'ਚ ਵੀ ਸ਼ਾਇਦ ਗੱਲ ਕਰੀ, ਤੁਹਾਡੇ ਕੋਲ CRD ਇੱਕ ਵੀ ਨਹੀਂ ਹੈਗਾ ਹਨਾ?
ਨਹੀਂ, ਆਪਣੇ ਕੋਲ ਨਹੀਂ ਹੈਗਾ।
ਆਉਣ ਵਾਲੇ ਸਮੇਂ ਵਿਚਾਰ ਹੈਗਾ,
ਹਾਂ, ਜੇ ਟਰੈਕਟਰ ਨਵਾਂ ਲਿਆ ਤਾਂ ਫਿਰ ਉਹੀ ਲਵਾਂਗੇ ਹੁਣ।
ਆਪਸ਼ਨ ਹੈ।
ਹਾਂ, ਕਿਉਂਕਿ ਆਪਾਂ ਲਵਾਂਗੇ ਤਾਂ ਉਹੀ, ਤੇ ਜੇ ਕੋਈ ਚੰਗਾ ਮਿਲ ਗਿਆ ਤਾਂ ਮੈਂ ਪੁਰਾਣਾ ਵੀ ਲੈ ਲੈਂਦਾ, ਮੈਂ ਕੋਈ ਉਧਰ ਨੂੰ ਨਹੀਂ ਜਾਂਦਾ।
ਹਾਂ,
ਮੈਂ ਅੱਗੇ ਵੀ ਵਾਰ-ਵਾਰ ਇਹ ਗੱਲ ਸਮਝਾਉਣਾ ਵਾਂ ਵੀ ਮੈਨੂੰ ਇਹ ਹੁੰਦਾ ਵੀ ਹਰ ਬੰਦਾ ਜ਼ਿੰਦਗੀ ਵਿੱਚ ਸੌਖਾ ਰਹੇ, ਹਨਾ, ਕੋਈ ਸੰਸਾਰ ਤੇ ਦੁਖੀ ਨਾ ਕੋਈ ਹੋਵੇ।
ਵੀ ਨਵਾਂ ਹੀ ਲੈਣਾ। ਹੂੰ
ਠੀਕ ਆ ਨਾ?
Very good.
ਚਾਅ ਅਰਮਾਨ ਹਰੇਕ ਬੰਦੇ ਦੇ ਹੁੰਦੇ ਨੇ, ਹਨਾ?
ਸਹੀ ਗੱਲ ਹੈ ਵੀਰੇ।
ਸਾਡੇ ਵੀ ਸੀਗੇ, ਅਸੀਂ ਵੀ ਇੱਥੇ ਤੱਕ ਪਹੁੰਚੇ ਨਾ। ਪਰ ਮੈਂ ਇਹ ਗੱਲ ਕਹਿੰਦਾ ਵੀ ਖੁਸ਼ੀਆਂ ਲੈਣ ਦੀ ਖਾਤਰ ਦੁੱਖ ਨਾ ਇਕੱਠੇ ਕਰ ਲਿਓ।
ਹਾਸੇ ਬੀਜ ਕੀ ਜਵਾਨਾ ਖੁਸ਼ੀਆਂ ਉੱਗਣਗੀਆਂ, ਇਦਾਂ ਜੇ ਕੁਛ ਆ।
ਹਾਂ, ਵੀ ਜੇ ਤੁਸੀਂ ਮੰਨ ਲਓ ਵੀ ਖੁਸ਼ੀਆਂ ਲੱਭਣ ਦੀ ਖਾਤਰ ਦੁੱਖ ਨਾ ਨਾ ਗੱਲੇ ਪਾ ਲਿਓ ਵੀ ਯਾਰ ਮੈਂ ਤਾਂ ਅੱਜ ਵੱਡਾ ਟਰੈਕਟਰ ਲਿਆ, ਖੜਾਉਣਾ ਹੀ ਖੜਾਉਣਾ, ਬਾਪੂ ਦੇ ਦੇ ਕੇ ਗਲ ਗੂਠਾ, ਹਨਾ?
ਫਿਰ ਉਹਦੀ ਟੈਨਸ਼ਨ, ਫਿਰ ਉਹਦੀ ਟੈਨਸ਼ਨ, ਕਿਸ਼ਤ ਲਾਉਣੀ।
ਤੇ ਉਹ ਸਾਲਾ ਬਹੁਤ ਔਖਾ ਕੰਮ ਆ ਯਾਰ। 15 ਲੱਖ ਦਾ ਟਰੈਕਟਰ ਹੀ ਆ, ਇਹ ਟਰੈਕਟਰ 20-20 ਲੱਖ 'ਚ ਪੈਂਦੇ ਨੇ ਯਾਰ, ਕਿੱਥੋਂ ਪੂਰੇ ਹੋਣਗੇ ਪੈਸੇ?
ਸਹੀ ਗੱਲ ਆ ਬਾਈ।
ਅੱਗੇ ਆਪਣੇ ਬਜ਼ੁਰਗ ਤਾਂ ਹੀ ਕਾਮਯਾਬ ਸੀ ਯਾਰ, ਮਾੜੀ ਬੌਲਦ ਦੀ ਜੋੜੀ ਨਾਲ ਵੀ ਕੰਮ ਕਰ ਲੈਂਦੇ ਸੀ।
ਇਹ ਤਾਂ ਹੌਲੀ ਹੌਲੀ ਕਰ ਲੈਂਦੇ ਸੀ।
ਹੁਣ ਤਾਂ ਟਰੈਕਟਰ ਉਹ ਮਾੜਾ ਹੈ ਨਹੀਂਗਾ ਯਾਰ, ਤੇ ਕੰਮ ਕੀ ਹੈਗਾ?
ਕਿਸੇ ਕੋਲ ਵੀ ਹੈ ਨਹੀਂ ਬਾਈ ਜੀ, ਕੰਮ ਥੋੜੇ ਹੋ ਗਏ।
ਜਿਹੜਾ ਬੰਦਾ ਕਣਕ ਝੋਨੇ ਦੀ ਖੇਤੀ ਕਰਦਾ, ਉਹਦਾ ਟਰੈਕਟਰ ਹੀ ਸਾਰੇ ਮੇਰੇ ਹਿਸਾਬ ਨਾਲ 20 ਕਿੱਲੇ ਦਾ 20 ਘੰਟੇ ਚਲਾਊ।
ਹਾਂ,
ਇੱਕ ਘੰਟੇ 'ਚ 1 ਕਿੱਲਾ ਕਣਕ ਦਾ ਬੀਜਣਾ ਉਹਨੇ
ਬੀਜ ਦੇਣਾ। ਟਰੈਕਟਰ ਸਾਰੀ ਸਮਾਈ ਸਾਲ ਵਿਹਲੇ, ਮਸਾਂ ਹੀ ਸੀਜ਼ਨ ਤੋਂ ਬਾਅਦ ਮਤਲਬ 4-5 ਦਿਨ ਟਰੈਕਟਰ ਚੱਲੇ ਮਸਾਂ ਹੀ, ਹਨਾ?
ਬਸ।
ਇਹ ਤੋਂ ਬਾਅਦ ਟਰੈਕਟਰ ਵਿਹਲੇ ਆਪਣੇ।
ਮੈਂ ਨਹੀਂ ਕਹਿੰਦਾ ਵੀ ਕੋਈ ਸੰਸਾਰ ਤੇ ਬੰਦਾ ਦੁਖੀ ਹੋ ਸਕਦਾ ਜੇ ਬੰਦਾ ਤਰੀਕੇ ਨਾਲ ਚੱਲੇ ਯਾਰ।
ਆਪਣੀ ਇੱਛਾ ਸ਼ਕਤੀ ਨੂੰ ਕੰਟਰੋਲ ਕਰ ਲਵੇ।
ਹੁਣ ਤੂੰ ਮੰਨ ਲਾ ਬਲੈਰੋ 'ਚ ਆਇਆ ਤੂੰ, ਮੇਰੇ ਕੋਲ ਸਵਿਫਟ ਖੜੀ ਆ, ਮੇਰੇ ਕੋਲ ਕੈਂਪਰ ਖੜੀ ਆ, ਠੀਕ ਆ, ਏਸੀ ਇਹਦੇ ਵਿੱਚ ਵੀ ਚੱਲਦਾ।
ਹਾਂ,
ਨਾ ਕਿ ਤੁਹਾਡੀ ਗੱਡੀ ਨਾਲ ਬੰਦਾ ਮਸ਼ਹੂਰ ਹੁੰਦਾ, ਤੁਹਾਡੇ ਕੰਮ ਨਾਲ ਬੰਦਾ ਮਸ਼ਹੂਰ ਹੁੰਦਾ।
ਵੈਰੀ ਗੁੱਡ,
ਤੁਹਾਡਾ ਚੰਗਾ ਕੰਮ ਹੋਣਾ ਚਾਹੀਦਾ, ਗੱਡੀ ਦਾ ਥੋੜ੍ਹਾ ਹੁੰਦਾ ਮਤਲਬ ਕੀ ਹੁੰਦਾ,
ਸਹੀ ਗੱਲ ਆ ਬਾਈ ਜੀ।
ਠੀਕ ਹੈ ਨਾ? ਜੇ ਹੁਣ 60 ਲੱਖ ਵਾਲੀ ਜਾਵਾਂਗੇ, ਹੈ ਉਹ 'ਚ ਵੀ ਏਸੀ ਆ, ਕੀ ਹੋ ਜੂ ਉਹ 'ਚ?
ਉਹ ਚ ਵੀ ਏਸੀ ਆ, ਜਾਣਾ ਉੱਤੇ ਵੀ ਆ, ਜਾਣਾ ਉੱਤੇ ਵੀ ਆ, ਪਹੁੰਚਣਾ ਮੰਜ਼ਿਲ ਤੇ ਹੀ ਆ।
ਹਾਂ, ਠੀਕ ਹੈ, ਜਾਣਾ ਮੰਜ਼ਿਲ ਤੇ ਹੀ ਆ, ਠੀਕ ਹੈ ਨਾ?
ਮਕਸਦ ਹੋਣਾ ਚਾਹੀਦਾ ਮੰਜ਼ਿਲ ਤੱਕ।
ਤੇ ਫਿਰ ਉਹਨੂੰ ਖੜਾ ਕੇ ਜਾਣ ਦਾ ਫਿਕਰ, ਅੰਦਰ ਯਾਰ ਅੰਦਰ ਕਰ ਜਾਂ ਉੱਥੇ ਖੜਾ ਯਾਰ, ਕਿੱਥੇ ਜਾਊਗਾ ਨਾ।
ਵੀ ਕੋਈ ਝਰੀਟ ਨਾ ਮਾਰ ਦੇ।
ਹੁਣ ਆਪਣੇ ਯੂਨੀਵਰਸਿਟੀ ਮੇਲਾ ਸੀ, ਚਹਿੰਦੇ ਘਾਉਂਦੇ ਬੰਦੇ ਬੱਸ ਚੜ੍ਹ ਕੇ ਆਏ, ਤਾਂ ਯਾਰ ਮਹਿੰਗੀਆਂ ਗੱਡੀਆਂ, ਤੇ ਅਸੀਂ ਇਹਨੂੰ ਵਿੱਚ ਲਈ ਫਿਰਦੇ ਸੀ ਕੈਂਪਰ ਨੂੰ, ਨਾਲੇ ਵਿੱਚ ਹੋਰ ਲੱਦੇ ਸੀ ਵੀ ਆ ਜਾ
ਹਾਂ। ਝਰੀਟਾਂ ਮਾਰ ਇਹ ਨਾਲੇ ਦਾ ਸੁੱਖ, ਜਿੰਨੇ ਨੇ ਮਰਜ਼ੀ ਚੜ ਜਾਓ, ਖੇਤਾਂ ਖੂਤਾਂ 'ਚ ਕੋਈ ਪਰਵਾਹ ਹੀ ਨਹੀਂ।
25 ਜਾਣੇ ਵਿੱਚ ਹੋਰ ਕਿਹੜਾ ਵੀ ਉਹਨੂੰ ਮੇਲਾ ਦਿਖਾਉਂਦੇ, ਹਾਂ ਉਹਨੂੰ ਮੇਲਾ ਦਿਖਾਈਏ ਆ ਜਾਓ ਯਾਰ, ਠੀਕ ਹੈ ਨਾ?
ਹਾਂ
ਇਹ ਚੀਜ਼ਾਂ ਦਾ ਫਰਕ ਜ਼ਰੂਰ ਹੈ। ਨਾਲੇ ਆਪਾਂ ਜੱਟ ਸੀਗੇ, ਆਪਾਂ ਜੱਟ ਜੀਪਾਂ ਵਾਲੇ ਸੀਗੇ ਯਾਰ, ਠੀਕ ਆ।
ਹਾਂ, ਤੇ ਜੀਪਾਂ ਤੇ ਰਹਿਣਾ, ਸੋਹਣੇ ਵੀ ਜੀਪਾਂ ਤੇ ਲੱਗਦੇ ਆ।
ਹਾਂ, ਜੀਪਾਂ ਸੋਹਣੇ ਸੋਹਣੇ ਲੱਗਦੇ ਹਨਾ। ਆਪਾਂ ਤਾਂ ਇੱਧਰ ਨੂੰ ਚੱਲ ਪਏ, ਠੀਕ ਆ। ਜਿਹਦੇ ਕੋਲੇ ਹੈਗੀ ਆ ਪੂੰਜੀ, ਜਿਹਦੇ ਕੋਲ ਪਰਮਾਤਮਾ ਦਿੱਤਾ ਸਾਰਾ ਕੁਛ ਆ, ਉਹ ਜੋ ਮਰਜ਼ੀ ਕਰੋ।
ਐਕਸਟਰਾ। ਹੂੰ ਹੂੰ
ਤੁਸੀਂ ਕਰੋ ਮਿਹਨਤ ਕਰਕੇ ਆਪਦੀ ਉਨੀ ਕੁ ਸਹੂਲਤ ਵਾਲੀ ਗੱਡੀ ਲੈ ਲਓ ਜਿਹੜਾ ਤੁਹਾਡਾ ਪਰਿਵਾਰ ਨੂੰ ਲੈ ਜੇ, ਤੁਹਾਡਾ ਜਿਹੜਾ ਤੁਹਾਨੂੰ ਰਾਤ ਨੂੰ ਨੀਂਦ ਵੀ ਵਧੀਆ ਜੇ।
ਹੂੰ
ਇਹ ਨਾ ਹੋਵੇ ਯਾਰ ਆਇਆ ਮਹੀਨਾ ਆ ਗਈ ਕਿਸ਼ਤ, ਯਾਰ ਆਇਆ ਮਹੀਨਾ ਆ ਗਈ ਕਿਸ਼ਤ।
ਹੂੰ ਕੰਮ ਚੱਲਣਾ ਚਾਹੀਦਾ ਯਾਰ, ਮੇਨ ਟੀਚਾ ਆਪਣਾ ਉੱਥੇ ਜਾਣ ਦਾ ਨਾ।
ਬਿਲਕੁਲ, ਬਿਲਕੁਲ, ਹਾਂ।
ਬਾਈ ਜੀ ਨੂੰ ਫੋਨ ਆਈ ਜਾਂਦੇ ਆ, ਸਰਪੰਚੀ ਆ ਗਈ ਤੇ ਕੰਮ ਬਹੁਤ ਸਿਰ ਤੇ ਚੜ੍ਹਿਆ ਹੋਇਆ।
ਅੱਜ ਹਾਂ, ਕਿਉਂਕਿ ਅਗਰ ਰਿਪੇਅਰਾਂ ਵੀ ਚੱਲੀ ਜਾਂਦੀਆਂ ਨੇ, ਹੁਣ ਕੰਮ ਮੂਹਰੇ ਆ ਗਿਆ। ਅੱਜ ਹੀ ਚੱਲੇ ਸੀ ਬਾਲਣ ਚਰਾਉਣ, ਟਰਾਲੀ ਭਰੀ ਖੜੀ ਲੱਕੜਾਂ ਲੁਕੜਾਂ ਦੀ, ਪੁਰਾਣੇ ਜਿਹੜੇ ਖੁੰਡ ਖੁੰਡ ਪਏ ਸੀ ਉਹ, ਕਿਉਂਕਿ ਹੁਣ ਮੂਹਰੇ ਲੇਬਰ ਆ ਜਾਣੀ ਆ, 25-30 ਬੰਦਿਆਂ ਨੇ ਆ ਜਾਣਾ 1 ਤਰੀਕ ਨੂੰ, ਤੇ ਫਿਰ ਹੁਣ ਸੀਡ ਨੂੰ ਦਵਾਈ ਦਵੂਈ ਲੱਗਣ।
ਕੰਮ ਮੂਹਰੇ ਆ ਗਿਆ। ਅੱਛਾ, ਠੀਕ ਹੈ ਜੀ। ਅੱਛਾ ਅੱਛਾ, ਲੇਬਰ ਵਾਲੇ ਬੰਦੇ ਪੱਕੇ ਹੀ ਆ ਬਾਈ?
ਹਾਂ, ਪੱਕੇ ਹੀ ਆ ਜਾਂਦੇ ਆਪਣੇ ਕੋਲੇ ਤਕਰੀਬਨ।
ਚਲੋ ਵਧੀਆ।
ਆਪਾਂ 10 ਪੱਕੇ ਰੱਖਾਂਗੇ ਸਾਂਝੀ, ਤੇ ਬਾਕੀ ਜਾਣੀ ਆਲੂ ਬਿਜਾ ਕੇ ਚਲੇ ਜਾਣਗੇ, ਫਿਰ ਪਟਾਈ ਮੌਕੇ ਆ ਜਾਣਗੇ।
ਉਹ ਚਲੇ ਜਾਣਗੇ। ਠੀਕ ਹੈ ਬਾਈ,
ਹੁਣ ਮੰਨ ਲਾ ਵੀ ਸਨੇ ਡਰਾਈਵਰ ਡਰੂਪ ਪਾ ਕੇ ਆਪਾਂ ਨੂੰ 30 ਬੰਦੇ ਹੋਣਗੇ ਘੱਟੋ ਘੱਟ, ਸਨੇ ਕੰਮਾਂ ਵਾਲੇ ਬੰਦੇ ਨਾਲ ਪਾ ਕੇ, ਡਰਾਈਵਰ ਪਾ ਕੇ ਵਿੱਚ ਹੀ ਦੂਜੇ ਬੰਦੇ ਪਾ ਕੇ ਘੱਟੋ ਘੱਟ 30 ਬੰਦੇ ਹੋਣਗੇ, ਤੇ ਉਹ ਆਪਣਾ ਕੰਮ ਜਾਣੀ ਚੱਲੀ ਜਾਊਗਾ ਫਿਰ।
ਠੀਕ ਹੈ। ਹਾਂ, ਖਿੱਚੀ ਜਾਣੀ। ਬਾਈ ਜੀ ਦਾ ਦੂਜਾ ਫਾਰਮ ਤੁਸੀਂ ਦੇਖਿਆ ਹੀ ਆ, ਇਹ ਆਪਾਂ ਘਰ ਵਾਲੇ ਫਾਰਮ 'ਚ ਆ, ਜਿੱਥੇ ਵੀਰੇ ਦੇ ਘਰ ਦੇ ਕੋਲ ਬਾਹਰਲਾ ਘਰ ਆਪਾਂ ਕਹਿ ਸਕਦੇ ਹਾਂ।
ਹਾਂ ਹਾਂ, ਬਾਹਰ ਲਗਾ, ਇੱਥੇ ਡੰਗਰ ਵੀ ਰੱਖੇ ਆ।
ਮਾਲ ਡੰਗਰ ਇੱਥੇ ਆ, ਟਰੈਕਟਰ ਇੱਥੇ ਆ।
ਹਾਂ,
ਤੇ ਆਹ ਟਰੈਕਟਰ ਦਾ ਸ਼ੰਕਾ ਜੇ ਕੋਈ ਰਹਿ ਗਿਆ, ਵੈਸੇ ਤਾਂ ਕੋਈ ਛੱਡਿਆ ਨਹੀਂ। ਬਾਈ ਜੀ ਨੇ ਪਹਿਲੀ ਵੀਡੀਓ 'ਚ, ਇਸੀ ਵੀਡੀਓ 'ਚ ਕੱਟ ਲਾ ਲਿਆ ਸੀ ਬਾਈ ਨੂੰ ਪੁੱਤਾਂ ਵਾਂਗੂ ਸਾਰੇ
ਇਹਦੀ ਆਪਾਂ ਇਹਦੀ ਪਲਾਉ ਦੀ ਵੀਡੀਓ ਬਣਾਵਾਂਗੇ, ਇਹਦੀ ਪਲਾਉ ਚੱਲਦੇ ਦੀ ਵੀ ਅਸੀਂ ਇੰਨਾ ਕੰਮ ਲੈਂਦੇ ਆ। ਤੂੰ ਮੈਂ ਇਹ ਨਹੀਂ ਕਹਿੰਦਾ ਵੀ ਨਹੀਂ, ਕੰਮ ਵਾਲੇ ਤਾਂ ਫੱਟੇ ਚੱਕ ਦਿੰਦਾ, ਵੀ ਕਈ ਚੀਜ਼ਾਂ ਹੋ ਜਾਂਦੀਆਂ ਨੇ ਵੀ ਸਾਨੂੰ ਮਿਲਦੀਆਂ ਨਹੀਂ ਮੌਕੇ ਤੇ।
ਉਹ ਗੱਲ ਕਰੀ ਸੀ।
ਹੁਣ ਮੰਨ ਕੇ ਚੱਲ ਸੀਜ਼ਨ ਦਾ ਟਾਈਮ ਆ, ਇਹਦਾ ਕੋਈ ਟੁੱਟ ਜੇ, ਹਫਤਾ ਮਿਲੇ ਨਾ ਤੇ ਬੰਦੇ ਦੇ ਮਨ ਤੇ ਕੀ ਬੀਤਦੀ ਆ, ਆਹ ਚੱਕਰ ਪੈ ਜਾਂਦਾ ਬਸ। ਕਿਉਂ ਸਿਆਣੇ ਕਹਿੰਦੇ ਕੱਤੇ ਦਾ ਮਹੀਨਾ ਇਹੋ ਜਿਹਾ ਹੁੰਦਾ ਕਿ ਬਜ਼ੁਰਗਾਂ ਤੋਂ ਸੁਣਦੇ ਸੀ ਵੀ ਜੇ ਕਿਸੇ ਦੀ ਮਾਤਾ ਗੁਜ਼ਰ ਗਈ ਸੀ, ਉਹਨੇ ਭੜੋਲੀ ਜਿਹੀ ਰੱਖ ਲਈ ਸੀ ਵੀ ਆਪਾਂ ਹਲੇ ਕੱਤਾ ਬੀਜ ਲਈਏ, ਫੇਰ ਮਾਤਾ ਦਾ ਸੰਸਕਾਰ ਕਰਾਂਗੇ। ਉਹ ਕੰਮ ਆ ਵੀ ਘੰਟਾ ਘੰਟਾ ਸਾਈ ਹੁੰਦਾ।
ਇੱਕ ਇੱਕ ਮਿੰਟ ਜ਼ਰੂਰੀ ਆ ਜੀ ਉਦੋਂ।
ਹਾਂ, ਆਹ ਹੁੰਦੀ ਹੈ ਗੱਲ ਬਸ। ਜਦੋਂ ਫਿਰ ਕੰਮ ਖੜ ਜਾਂਦਾ ਵੀ ਯਾਰ ਏਜੰਸੀ ਵਾਲਾ ਕਹਿੰਦਾ ਹਲੇ ਸਮਾਨ ਹੀ ਹੈ ਨਹੀਂ ਯਾਰ, ਆਊਗਾ, ਆਰਡਰ ਪਾਇਆ ਹੋਇਆ, ਉਦੋਂ ਚੱਕਰ ਪੈਂਦਾ।
ਇਹਦੇ ਮਗਰ ਪਲੋ ਪਾਏ ਹੁੰਦੇ ਆ।
ਹਾਂ, ਤੇ ਬਸ ਇੱਕ ਟਰੈਕਟਰ ਵੀ ਉਹੀ ਹੁੰਦਾ ਆਪਣਾ ਕੰਮ ਕਰ ਲਈ। ਅੱਜ ਤਾਂ ਹੁਣ ਮੰਨ ਲਾ ਚਾਰ ਪੰਜ ਖੜੇ ਨੇ, ਇਹ ਚੋਂ ਕੱਢਣਾ ਹੋਰ ਮਗਰ ਪਾ ਲਾਂਗੇ। ਉਦੋਂ ਸਮੱਸਿਆ ਮੇਰੇ ਕੋਲ ਟਰੈਕਟਰ ਹੀ ਇਹੀ 26 ਤਵੀਆਂ ਖਿੱਚਦਾ ਸੀ।
ਓਕੇ।
ਇਹੀ ਬਲੌਕ ਖਿੱਚਦਾ ਸੀ। ਤੇ ਉਦੋਂ ਫਿਰ ਜਦੋਂ ਕੋਈ ਧੋਖਾ ਦੇ ਗਿਆ ਤੇ ਮਨ ਖਰਾਬ ਹੋ ਗਿਆ ਯਾਰ ਵੀ ਆਹ ਕੀ ਕਰ ਲਿਆ, ਪੈਸੇ ਲਾਏ ਸੀ ਹਨਾ। ਤੇ ਫਿਰ ਇਦਾਂ ਹੋ ਗਿਆ। ਤੇ ਹੋਰ ਨਹੀਂ ਮੈਂ ਕਹਿੰਦਾ ਵੀ ਕੰਪਨੀ ਵਿੱਚ ਕਈ ਵਾਰੀ ਸੀਰੀਜ਼ ਉਹ ਜੀ ਚੰਗੀ ਮਾੜੀ ਆ ਜਾਂਦੀ ਆ।
ਵਿੱਚ ਆ ਜਾਂਦਾ ਬਾਈ ਜੀ।
ਆ ਜਾਂਦਾ।
ਮਾੜਾ ਚੰਗਾ ਸਭ ਕੁਝ ਇੱਥੇ ਹੀ ਆ, ਆਪੇ ਹੰਢਾਉਣਾ। ਤੇ ਦੋ ਅੱਗੇ ਆਪਦੇ ਛੋਟੇ ਭਰਾਵਾਂ ਨੂੰ, ਵੱਡੇ ਵੀਰੇ ਨੂੰ ਵੀ, ਜੇ ਕੋਈ ਗਲਤੀ ਸ਼ਲਤੀ ਹੋ ਗਈ ਆ ਤੇ ਉਹਦੇ ਲਈ ਮਾਫੀ ਆ, ਵੱਧ ਘੱਟ ਸ਼ਬਦ ਨਿਕਲ ਜਾਂਦਾ ਹਨਾ ਬਾਈ ਜੀ।
ਹਾਂਜੀ।
ਤੇ ਕੋਈ ਨਹੀਂ, ਬਾਈ ਜੀ ਕੋਲੇ ਜੇ ਕੋਈ ਸਵਾਲ ਤੁਹਾਡਾ ਆਇਆ, ਵੈਸੇ ਤਾਂ ਮੈਂ ਬਾਈ ਨੂੰ ਬਹੁਤ ਤੰਗ ਕਰ ਲੈਂਦਾ।
ਆਪਾਂ ਹਾਂ।
ਆਪਾਂ ਹੁਣ ਇਸ ਸਮੇਂ 'ਚ ਕੋਈ
ਬਿਲਕੁਲ, ਮੈਂ ਇਹ ਗੱਲ ਵੀ ਕਹਿੰਦਾ ਵੀ ਆਪਾਂ ਕਿਸੇ ਇਨਸਾਨ ਦੇ ਖਿਲਾਫ ਨਹੀਂ ਕੋਈ ਗੱਲ ਵੀ ਕੀਤੀ ਹੈ ਨਾ, ਵੀ ਜੇ ਕਿਸੇ ਨੂੰ ਲੱਗੇ ਤਾਂ ਮਾਫ ਕਰ ਦਿਓ ਨਾ, ਕਿਉਂਕਿ ਜਿੰਨੀ ਕੁ ਆਪਣੇ ਕੋਲ ਨੌਲੇਜ ਆਪਾਂ ਉਹਨਾਂ ਨਾਲ ਸਾਂਝੀ ਕੀਤੀ ਆ।
ਸਹੀ ਗੱਲ ਹੈ।
ਆਪਾਂ ਤਾਂ ਸਿਰਫ ਸਮਝਾਇਆ ਵਾ ਵੀ ਯਾਰ ਵੀ ਆਪਾਂ ਕੜਿੱਕੀ 'ਚ ਨਾ ਆ ਜਾਵੇ ਜੱਟ, ਕੰਮ ਕਰੋ ਸਟੈਪ ਬਾਈ ਸਟੈਪ ਯਾਰ।
ਕੜਿੱਕੀ ਵਾਲਾ ਆਪਾਂ ਇੱਕ ਮੇਨ ਉਦਾਹਰਨ ਦੇ ਦਿੰਦੇ, ਕੜਿੱਕੀ 'ਚ ਫਸ ਗਿਆ, ਮੁੜ ਕੇ ਅਗਲੇ ਨੇ ਆਪਦੀ ਮਰਜ਼ੀ ਨਾਲ ਛੱਡਣਾ।
ਹਾਂ, ਬਹੁਤ ਔਖਾ ਹੋ ਜਾਂਦਾ ਕੰਮ।
ਕਿ ਜਾ ਆਪਾਂ ਨਿਊਟਰਲ ਫਿਰਦੇ ਆ।
ਹਾਂ, ਬਹੁਤ ਔਖਾ ਹੋ ਜਾਂਦਾ।
ਉਦੋਂ ਚੰਗਾ ਸਬਰ ਦਾ ਸੰਤੋਖ।
ਹਾਂ, ਹੌਲੀ ਹੌਲੀ ਸਟੈਪ ਬਾਈ ਸਟੈਪ ਕਰੋ, ਕੋਈ ਗੱਲ ਨਹੀਂ। ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੰਡੇ ਨਾ ਬੀਜੀਏ, ਉਹਨਾਂ ਨੂੰ ਕੁਝ ਕਰਕੇ ਦੇ ਵੀ ਆ ਤੂੰ ਕਰ ਲੈ, ਸੰਭਾਲ ਲੈ ਇੰਨਾ ਕੁ। ਉਹਨਾਂ ਦਾ ਵੀ ਫਰਜ਼ ਬਣਦਾ। ਕਈ ਕੀ ਕਰਨਗੇ, ਪਿਓ ਦਾਦਿਆਂ ਨੂੰ ਹੁੰਦਾ ਯਾਰ ਅਸੀਂ ਵੀ ਸਾਰਾ ਉਹ ਕਰ ਦਈਏ।
ਨਹੀਂ ਨਹੀਂ, ਹਾਂ, ਬੜੀ ਸੋਹਣਾ ਤੁਸੀਂ ਚਲੋ ਵਿਸ਼ਾ ਛੇੜ ਲਿਆ।
ਉਹ ਸਮਾਂ ਕੰਮ ਉਲਟ ਹੋ ਜਾਂਦਾ।
ਕਈ ਇਦਾਂ ਹੀ ਕਰਦੇ ਆ।
ਵੀ ਅਸੀਂ ਸਾਰਾ ਉਹ ਕਰ ਦਈਏ, ਉਹ ਕੰਮ ਕੀ ਹੋ ਜਾਂਦਾ ਜਦ ਦੇਖਦਾ ਵੀ ਯਾਰ ਬਹੀਆਂ ਸਾਰੀਆਂ ਹੀ ਕਰਜ਼ੇ ਨਾਲ ਭਰੀਆਂ ਪਈਆਂ, ਨੰਬਰ ਸਾਰੇ ਹੀ ਕਰਜ਼ੇ ਥੱਲੇ ਆਏ ਪਏ ਆ, ਉਹਦਾ ਕੀ ਫਾਇਦਾ?
ਵੀ ਥੋੜਾ ਬਹੁਤਾ ਉਹਨਾਂ ਨੂੰ ਇੰਟਰਸਟ ਵਿੱਚ ਲਾਓ, ਲਾਈਨ ਨਾਲ ਲਾਈਨ ਚੱਲਦੀ ਆ, ਵੀ ਕੰਮ ਨਾਲ ਕੰਮ ਚੱਲੇ।
ਚੱਲੀ
ਜਦੋਂ ਆਪਾਂ ਉਹਨਾਂ ਨੂੰ ਨਿਊਟਰਲ ਜਮਾਂ ਹੀ ਛੱਡ ਦਿੰਦੇ ਆ, ਫਿਰ ਉਹ ਬਸ ਏਸੀ ਜੋਗੇ ਰਹਿ ਜਾਂਦੇ।
ਉਹ ਕੋਈ ਗੱਲਾਂ ਕਰਨੀਆਂ ਤਾਂ ਸਾਰੀਆਂ ਪ੍ਰਮਾਤਮਾ ਨੇ ਹੁੰਦੀਆਂ, ਆਪਾਂ ਮਿਹਨਤ ਕਰਨੀ ਆ, ਪਰ ਇਹ ਨਾ ਹੋਵੇ ਯਾਰ ਵੀ ਮੈਂ ਤਾਂ ਅੱਜ ਹੀ ਸਾਰਾ ਉਹ ਕਰ ਲੂੰ। ਮੈਂ ਅੱਗੇ ਬਾਰ-ਬਾਰ ਇਹ ਗੱਲ ਕਹਿੰਦਾ, ਇਹ ਵੀ ਸਮਾਂ ਲੱਗਦਾ ਆਪਾਂ ਨੂੰ, ਕੋਈ ਦੇਖੇ, ਅਸੀਂ ਪੁੱਛ ਪੁੱਛ ਕੇ ਲੋਕਾਂ ਨੂੰ ਕੀਤਾ, ਰੀਸ ਕੀਤੀ ਕਿ ਚੰਗੇ ਜੱਟ ਦੀ, ਮਿਹਨਤੀ ਬੰਦੇ ਦੀ ਰੀਸ ਕੀਤੀ ਅਸੀਂ। ਮੈਂ ਰੀਸ ਕਰਕੇ ਆਇਆ, ਮੈਨੂੰ ਕੰਮ ਦਾ ਸ਼ੌਂਕ ਸੀ, ਪਰ ਆਪਣੀ ਲਾਈਨ ਬਣਾਈ ਆ ਵੀ ਆਪਾਂ ਆਹ ਕੰਮ ਕਰਨੀ ਪੈ ਜੀ ਹੈ ਨਾ, ਵੀ ਇਹਨੂੰ ਇੰਨੇ ਸਾਲ ਲੱਗੇ ਆ।
ਹਾਂ, ਇਹ ਇੱਕਦਮ ਨਹੀਂ ਆ ਗਿਆ।
ਹਾਂ, ਵੀ
ਬਾਈ ਜੀ, ਜੇ ਕੋਈ ਡਾਊਟ ਰਹਿ ਗਈ ਨਾ, ਪਹਿਲੀ ਵੀਡੀਓ ਦੇਖ।
ਹਾਂ, ਵੀ 20 ਤੋਂ 25 ਸਾਲ ਲੱਗੇ ਆਪਾਂ ਨੂੰ ਇਸ ਕੰਮ ਦੇ ਵਿੱਚ ਪਹੁੰਚਣ ਲਈ।
ਇੱਥੋਂ ਤੱਕ ਪਹੁੰਚਣ ਹਾਂ, ਤੇ ਦੋ ਅੱਗੇ ਆਪਦੇ ਛੋਟੇ ਵੀਰ ਨੂੰ। ਲਵ you ਆ ਸਾਰਿਆਂ ਨੂੰ। ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰੋ। ਬਾਈ ਜੀ ਦਾ ਪੇਜ ਮੈਂ ਨਾ ਇੰਸਟਾਗ੍ਰਾਮ ਤੇ ਜ਼ਰੂਰ ਕੋਲੈਬ ਕਰਦਾ ਹੁੰਦਾ। ਜੇ ਕੋਈ ਤੁਸੀਂ ਬਾਈ ਦਾ ਪੇਜ ਫੋਲੋ ਵੀ ਕਰ ਲਿਓ ਤੇ ਜੇ ਕੋਈ ਸਵਾਲ ਹੋਵੇ ਪੁੱਛ ਵੀ ਲਿਓ। ਦੋ ਅੱਗੇ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।